ਬਰਾਤ ਵਾਲੇ ਕੱਪੜੇ ਨਾ ਕਿਤੇ ਘਰੇ ਭੁੱਲ ਆਵੇ।
ਬੰਦਾ ਜਾ ਭਰਾਵਾ ਅਸੀਂ ਤਿਆਰੀ ਕਰੀ।
ਕਿਤੇ ਦੇਣੀ ਲੈ ਇਹਨੂੰ ਰਹਿਮਾ ਦੇ
ਗਿਣ ਕੇ ਪੀਸ ਲੈਣਾ ਗਿਣ ਕੇ।
ਜੇ ਇਹਦਾ ਡੱਬਾ ਪੂਰਾ ਹੋਊ ਤਾਂ ਮੈਂ ਸ਼ਗਨ ਦੇਣਾ ਨਹੀਂ ਤਾਂ ਮੈਂ ਨਹੀਂ ਦੇਣਾ।
ਖੋਲ ਇਹਨੂੰ ਕਹ ਡੱਬਾ ਖੋਲ ਇੱਕ ਵਾਰੀ ਹੁਣ।
ਖੋਲ।
ਸਾਰਾ ਮੁੱਕਰੀ ਨਾ ਸਵੇਰੇ
ਡਾਊਨ ਬਾਜ ਹੋ ਗਿਆ ਡਾਊਨ ਬਾਜ ਹੋ ਗਿਆ ਡਾਊਨ ਬਾਜ ਹੋ ਗਿਆ। ਮੁੱਕਾ ਮੁੱਕਾ।
ਜਸਪਾਲ ਮੇਰੀ ਗੱਲ ਸੁਣ।
ਮੈਨੂੰ ਪਤਾ ਤੂੰ ਕੀ ਕਹੇਗਾ।
ਇਹਦੇ ਵਿੱਚ ਬਹਿ ਕੇ ਰਜਾਈ ਲੈ ਕੇ ਸੌ ਜਾ। ਜਾਂ ਲੰਮੇ ਪੈ ਮੇਰਾ ਪੁੱਤ ਇਹਦੇ ਵਿੱਚ।
ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਲਓ ਜੀ ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਕਾਫੀ ਦਿਨਾਂ ਦੇ ਮੈਨੂੰ ਕਾਫੀ ਇੰਸਟਾਗ੍ਰਾਮ ਤੇ ਸਨੈਪਚੈਟ ਤੇ ਮੈਸੇਜ ਆ ਰਹੇ ਆ ਕਿ ਤੁਹਾਡੇ ਵਲੌਗ ਨਹੀਂ ਆ ਰਹੇ ਕਿਉਂ ਨਹੀਂ ਆ ਰਹੇ ਵਲੌਗ ਅਸੀਂ ਆਪ ਹੀ ਬੰਦ ਕੀਤੇ ਸੀਗੇ। ਤੁਹਾਨੂੰ ਪਤਾ ਸ਼ਹੀਦੀ ਦਿਨ ਚੱਲਦੇ ਸੀਗੇ ਸੋ ਤਾਂ ਕਰਕੇ ਆਪਾਂ ਵਲੌਗ ਕੋਈ ਖੁਸ਼ੀ ਨਹੀਂ ਮਨਾਈ ਕੋਈ ਆਪਾਂ ਕੋਈ ਤਿਆਰੀ ਨਹੀਂ ਕੀਤੀ 5-6 ਦਿਨ ਉਹਨਾਂ ਚਿਕਰ ਆਪਾਂ ਕਿ ਸੋ ਅੱਜ ਵਲੌਗ ਸ਼ੁਰੂ ਕੀਤੇ ਆਪਾਂ ਕਿਉਂਕਿ ਬਹੁਤ ਜ਼ਰੂਰੀ ਹੁੰਦੇ ਉਹ ਦਿਨ ਹਨਾ। ਉਹ ਤਾਂ ਕਰਕੇ ਵਲੌਗ ਆਪਾਂ ਤਾਂ ਨਹੀਂ ਪਾਏਗੇ ਕੋਈ ਇੰਸਟਾਗ੍ਰਾਮ ਤੇ ਤਾਂ ਨਹੀਂ ਕੋਈ ਅਪਡੇਟ ਕੀਤੀ। ਇਹੀ ਚਾਰ ਪੰਜ ਦਿਨ ਹੁੰਦੇ ਆ ਆਪਣਾ ਪੰਜ ਦਿਨਾਂ ਕੋਈ ਫਰਕ ਨਹੀਂ ਪੈਣਾ ਆਪਾਂ ਨੂੰ ਕੀ ਹੋਣਾ ਸੀਗਾ ਆਪਾਂ ਵਲੌਗ ਹੀ ਪਾਉਣੇ ਆ। ਤੇ ਆਪਾਂ ਪੰਜ ਆਪਦਾ ਛੇ ਦਿਨ ਇੰਜੋਇਮੈਂਟ ਬੰਦ ਕਰ ਸਕਦੇ ਆ। ਨੌਨ ਵੈਜ ਸਾਰਾ ਕੁਝ ਬੰਦ ਕੀਤਾ ਕੁਝ ਨਹੀਂ ਖਾਧਾ ਖੁੱਧਾ ਗਾ। ਤੇ ਬਾਕੀ ਸੋ ਹੁਣ ਆਪਾਂ ਰੈਗੂਲਰ ਵਲੌਗ ਆਉਣਗੇ ਤੁਹਾਨੂੰ ਪਤਾ ਵਿਆਹ ਦੇ ਦਿਨ ਥੋੜ੍ਹੇ ਰਹਿ ਗਏ ਆ ਹੁਣ ਵਿਆਹ ਦੀਆਂ ਤਿਆਰੀਆਂ ਵਾ। ਤੇ ਸੋ ਅੱਜ ਦਾ ਵਲੌਗ ਇਹ ਆ ਤੇ ਜਿਹੜੇ ਮੈਂ ਕੱਪੜੇ ਸਟਿਚ ਕਰਨ ਦਿੱਤੇ ਸੀਗੇ ਭਰਾ ਹੁਣੀ ਆਪ ਹੀ ਘਰੇ ਲੈ ਕੇ ਆ ਰਹੇ ਕਹਿੰਦੇ ਅਸੀਂ ਆਪੇ ਘਰੇ ਦੇ ਕੇ ਜਾਵਾਂਗੇ ਤੁਹਾਨੂੰ ਉਹਨਾਂ ਦਾ ਵਧੀਆ ਕੰਮ ਆ ਜੀਰੇ ਸਟੋਰ ਉਹਨਾਂ ਦਾ ਦੀ ਕਿੰਗਸ ਵਾਲੇ ਆ ਤੇ ਸੋ ਭਰਾ ਆਪਣੇ ਹੁਣ ਆ ਰਹੇ ਇੱਥੇ ਆਪਾਂ ਨੂੰ ਕੱਪੜੇ ਦੇਣ ਕੁੜਤੇ ਪਜਾਮੇ ਦੋ ਸਟਿਚ ਕਰ ਦਿੱਤੇ ਇੱਕ ਕੋਟ ਪੈਂਟ ਕਿਉਂਕਿ ਹਜੇ ਵਿਆਹ 'ਚ ਤਾਂ ਚਲੋ ਦਿਨ ਪਏ ਆ ਵਿਆਹ ਵਾਲੇ ਆਪਾਂ ਜਿੰਮ ਸ਼ੁਰੂ ਕੀਤੀ ਆ ਮਾੜਾ ਮੋਟਾ ਢਿੱਡ ਢੁੱਡ ਘਟਾ ਲਈਏ ਤੇ ਨਹੀਂ ਬੀਬੀ?
ਹਾਂ ਚਾਹੀਦਾ ਕਟਾਉਣਾ।
ਤੇ ਇਹ ਆਪਾਂ ਕੁੜਤੇ ਪਜਾਮੇ ਉਂਝ ਕਿਤੇ ਆਉਣਾ ਜਾਣਾ ਪੈਂਦਾ ਹੁਣ ਆਪਾਂ ਨੂੰ ਹਨਾ ਸੋ ਕੁੜਤੇ ਪਜਾਮੇ ਸਟਿਚ ਕਰਾ ਲਈਏ ਇੱਕ ਕੋਟ ਪੈਂਟ ਇੱਕ ਤਾਂ ਵਿਆਹ ਆ ਜਾਂਦਾ ਕਿ ਯਾਰ ਵੇਖਾਵਾਂਗੇ ਬਾਕੀ ਆਪਾਂ ਆਪਦੇ ਵਿਆਹ ਦੇ ਬਾਕੀ ਨਵੇਂ ਸਵਾਵਾਂਗੇ ਆਪਾਂ।
ਹੂੰ ਹਾਂ, ਇਹ ਇਹ ਪੁਰਾਣੇ ਹੈ ਨਵੇਂ ਨਹੀਂ ਗੇ।
ਇਹ ਬੀਬੀ ਲੈ ਹੁਣ ਇਹ ਆਪਦੇ ਵਿਆਹ ਤੇ ਥੋੜਾ ਪਾਉਂਗਾ।
ਕਿਉਂ ਇਹ ਤੇਰੇ ਵਿਆਹ 'ਚ ਇੱਕ ਭਾਜੀ ਲੱਥ ਜਾਣਗੇ ਨਾਲ ਗਲੋਂ?
ਹਾਂ ਲੈ ਜਾਣੇ ਗਲੋਂ ਹਾਂ ਇਹ ਮੈਨੂੰ ਵਿਆਹ ਦੇ ਨਵੇਂ ਸਟਿਚ ਕਰ ਲੈਣ ਦੋ ਕੱਪੜੇ।
ਨਹੀਂ ਨਹੀਂ ਇਹ ਨਵੇਂ ਹੀ ਆ ਨਾ ਜਿਹੜਾ ਅੱਜ ਆਉਣਾ ਇਹ ਨਵਾਂ ਹੀ ਆ ਅੱਜ ਆਉਣਾ।
ਸਟਿਚ ਕਰਨਾ ਬੀਬੀ ਨਵਾਂ ਕੀ ਕਰਨਾ?
ਨਵਾਂ ਹੀ। ਸਿਕਟ ਸਚਿੱਟ
ਸਟਿਚ। ਹਾਂ ਸਕਿੱਟ ਕਰਨਾ ਨਵਾਂ ਕੋਟ ਪੈਂਟ ਨਵਾਂ ਸਕਿੱਟ ਕਰਨਾ ਆਪਾਂ।
ਹਾਂ ਹਾਂ ਹਾਂ।
ਬਾਕੀ ਬੇ ਬਸ ਹੁਣ ਆਪਾਂ ਸ਼ੁਰੂ ਕਰਤੀ ਬਸ ਹੁਣ ਆਪਾਂ ਸਾਰੀ ਤਿਆਰੀ ਕਰਨੀ ਆ। ਵਲੌਗ ਬਸ ਹੁਣ ਵਲੌਗ ਤੇ ਵਲੌਗ ਆਇਆ ਕਰਨੇ।
ਬਸ ਆਪ ਚਾਰ ਪੰਜ ਦਿਨ ਹੋਰ ਖਲੋ ਜਾਓ।
ਹਾਂ ਤੇ ਸੋ ਭਰਾ ਆਪਣੇ ਆ ਰਹੇ ਇੱਥੇ ਹੁਣ ਤੁਹਾਨੂੰ ਚੈੱਕ ਕਰਾਉਂਦੇ ਆ ਕੁੜਤੇ ਪਜਾਮੇ ਨਵੇਂ ਕਰਾ ਜਿਹੜੇ ਬਣਵਾਏ ਆ ਕੋਟ ਪੈਂਟ।
ਹੁਣ ਖੁੱਲੇ ਬਣਾਉਣੇ ਸੀ ਹੁਣ ਵੀ ਭੀੜੇ ਨਾ ਦੇਖ ਕੇ।
ਖੁੱਲੇ ਖੁੱਲੇ ਬੀਬੀ ਜਮਾ ਖੁੱਲੇ ਖੁੱਲੇ ਆਪ ਹੀ ਸਵਾਏ ਆ।
ਹਾਂ
ਤੇ ਤਾਂ ਵਲੌਗ ਨਹੀਂ ਆਪਣਾ ਆ ਰੀਜਨ ਸੀਗਾ।
ਹਾਂ
ਤੇ ਮੈਨੂੰ ਕਾਫੀ ਕਮੈਂਟ ਆਏ ਆ ਉੱਤੇ ਇੰਸਟਾਗ੍ਰਾਮ ਸਨੈਪਚੈਟ ਕਹਿੰਦੇ ਇੱਕਦਮ ਤੁਸੀਂ ਹਾਂ ਨਹੀਂ ਉਹ ਵੈਸੇ ਕੀ ਕਰ ਦਿੰਦੇ ਕਮੈਂਟ ਫਿਰ ਵੀ।
ਉਹਨਾਂ ਨੂੰ ਪਤਾ ਹੀ ਸ਼ਹੀਦੀ ਦਿਹਾੜੇ ਚੱਲਦੇ ਆ। ਹਾਂ।
ਤਾਂ ਹੀ ਨਹੀਂ ਆਪਾਂ ਪਾਏ ਗਏ ਸ਼ਹੀਦੀ ਦਿਹਾੜਿਆਂ ਕਰਕੇ। ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਹੁਣ ਵਲੌਗ ਤੇ ਵਲੌਗ ਆਇਆ ਕਰਨਾ ਤਿਆਰੀਆਂ ਵਿਆਹ ਦੀਆਂ ਸ਼ੁਰੂ ਆ ਕੱਲ ਤੋਂ ਸ਼ਾਪਿੰਗ ਸ਼ੋਪਿੰਗ ਬੇਬੇ ਦੀ ਜਿਹੜੀ ਸ਼ਾਪਿੰਗ ਕਰਾਉਣੀ ਮੰਮੀ ਦੀ ਕਰਾਉਣੀ ਆ ਜੋ ਉਧਰ ਉਹਨਾਂ ਦੀ ਸ਼ਾਪਿੰਗ ਹੋਣੀ ਸਾਰਾ ਕੁਝ ਪਰ ਤਿਆਰੀਆਂ ਔਰ ਵਲੌਗ ਆ।
ਆ ਇਹ ਲੋਕਾਂ ਦੇ ਘਰੇ ਝਾਤੀਆਂ ਮਾਰ
ਚਿੱਟਾ ਬਗਲਾ ਹੀ ਬਣਿਆ ਹੋਇਆ ਇਹਦਾ ਚਿੱਟਾ ਬਗਲਾ। ਆ ਜਾ ਗੱਲ ਸੁਣ।
ਮਾਰਦਾ ਇਹਨੂੰ ਇਹਨੂੰ ਹੈਗਾ ਨਹੀਂ ਫਿਲਮ ਯਾਰ ਕਿਸੇ ਦੀ ਜ਼ਿੰਦਗੀ ਨਹੀਂ ਦਖਲਅੰਦਾਜ਼ੀ ਕਰੀ ਨਹੀਂ ਸੌ ਪੜਦੇ ਹੁੰਦੇ ਅਗਲੇ ਤਾਂ ਏਡੀ ਉੱਚੀ ਕੰਧ ਕਿਤੇ ਤਾਂ ਵੀ ਚੜ੍ਹ ਕੇ ਵੇਖੀ ਜਾਂਦਾ।
ਐ ਝਾਤੀਆਂ ਕੀ ਮਾਰਦਾ ਹੈ? ਆ ਆ ਬੜੀ ਗਿਆ ਉਹ ਅੱਗੇ ਵੇ ਭਾਇਆ।
ਕਿਵੇਂ ਆ ਹੋਰ ਬਾਈ ਸਤਿ ਸ਼੍ਰੀ ਅਕਾਲ। ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਮੈਰਿਜ ਦੀਆਂ। ਬੀਬੀ ਤੁਹਾਨੂੰ ਵਧਾਈਆਂ ਹੋਣ ਸੱਚ ਬੀਬੀ
ਇਹ ਇਹ
ਤੁਹਾਨੂੰ ਵੀ ਤਾਂ ਪੁੱਤਰ ਤੈਨੂੰ ਵੀ
ਮਾਂ ਮਿਲੀ ਉਦੋਂ ਹਨਾ?
ਇਹ
ਉਹ ਗੀਠੂ ਆ ਗਿਆ।
ਹਾਂ ਮਾਰਾ ਬੱਲਿਆ
ਆ ਕੁੱਤਾ ਕੁੱਤੇ ਨੂੰ ਕਿਉਂ ਪੈਂਦਾ ਹੁੰਦਾ ਇਹ ਕੀ ਚੱਕਰ ਹੁੰਦਾ?
ਉਹ ਕੁੱਤਾ ਐ ਕਹਿੰਦਾ ਵੀ ਮੈਨੂੰ ਬੰਨ੍ਹਿਆ ਇਹ ਖੁੱਲ੍ਹਾ ਕਦੋਂ
ਤੂੰ ਕਿਉਂ ਖੁੱਲ੍ਹਾ ਹੈ? ਕਿਉਂ ਖੁੱਲ੍ਹਾ ਤੂੰ ਕਿਉਂ ਖੁੱਲ੍ਹਾ ਤੂੰ ਖੁੱਲ੍ਹਾ ਕਿਉਂ ਬਣਿਆ ਦੱਸ ਬਹੁਤ ਬਹੁਤ ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ ਵਧਾਈਆਂ
ਨਹੀਂ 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 ਗੀਟ ਹੋਣੀ ਕੱਦ ਦਾ ਵਾਵਾ ਹੋ ਗਿਆ ਵਾ। ਤੁਹਾਨੂੰ ਬਹੁਤ ਵਧਾਈਆਂ ਹੋਣ ਜੀ ਹੋਰ ਜੀ ਹੋਰ ਜੀ ਹੈ ਹੈ
ਇਹ ਇਹਦੇ ਕਿ ਜਿੱਦਾਂ ਹੀ ਬਾਈ ਏ ਆ ਜਸਵਾਲ ਰੇ ਆਏ ਆ ਜਸਵਾਲ ਇਹਦੇ ਕਿ ਜਿੱਦਾਂ ਹੀ ਏ
ਉਹ ਚੱਲ ਸਾਲਿਆ ਵੱਡਿਆ ਵਾ।
ਨਹੀਂ ਨਹੀਂ ਹੁਣ ਤਾਂ ਵੱਡਾ ਆਇਆ ਨਾ ਹੋ ਗਿਆ ਅੱਗੇ ਨਾਲੋਂ।
ਦਾੜ੍ਹੀ ਆ ਗਈ ਨਾ।
ਹਾਂ ਹੁਣ ਤਾਂ ਵਧੀਆ ਲੱਗਦਾ ਵੱਡਾ।
ਆ ਸੰਤਰੀ ਫੋਨ ਲੈਣਾ ਇਹਨੇ ਵੀ ਹੈ।
ਬੀਬੀ ਯਾਰ
ਕਿੰਨੇ? ਹਾਂ ਇਹ ਚੜਾਈ ਇਹਦੀ
ਇਹਨੇ ਭਾਈ ਅਸੀਂ ਅਹ, ਨੂਰਪੁਰ ਬਾਜੇ ਕਿਸ ਰਿਚ ਕਮਾਲਗੜ੍ਹ ਪੂਰ ਵਿਲੇਜ ਅਸੀਂ ਬਹੁਤ ਅਮੀਰ ਆ ਬ్రో
ਠੀਕ ਹੈ
ਆਜੋ ਜੀ ਆਜੋ ਆਜੋ ਜੀ।
ਦੰਦਾਂ ਦੀ ਵਿਰਲ ਤਾਂ ਭਰਾ ਨੂੰ ਇੰਨਾ ਅਮੀਰ ਤੇ
ਇਸੇ ਕਰਕੇ ਤਾਂ ਅਮੀਰ ਆ ਇਸੇ ਕਰਕੇ ਤਾਂ ਅਮੀਰ ਆ ਭਰਾਵਾ ਆਹ ਫਿਰ ਬਸ ਜੇ ਤੂੰ ਪਵਾ ਲਈ ਨਾ ਅੱਜ ਹੀ ਮੈਥੋਂ ਪਵਾ ਲਿਆ ਮੁੱਕਾ ਮਾਰਾਂ।
ਇਹ ਦੰਦੇ ਇਹ ਤਾਂ ਰਾਜ ਆ।
ਤੇ ਨਾ ਤੂੰ ਅਮੀਰ ਹੋਇਆ ਤਾਂ ਕਹੀਂ
ਨਹੀਂ ਨਹੀਂ
ਇਹਦਾ ਪਟੀਨਾ 50 ਰੁਪਏ ਭਰਿਆ ਜਾਣਾ।
ਐਵੇਂ ਵੇਲੇ ਲੋਕਾਂ ਦੇ ਘਰੇ ਬੜਾ ਬੜਾ ਉਹਨੇ ਕਿਹਾ ਕਿ ਮੈਨੂੰ ਉੱਥੇ ਬਹਿ ਜਾ ਐਵੇਂ ਕਹਦੋ ਯਾਰ ਐ ਇੰਨੇ ਨਹੀਂ ਉਹ ਕਰੀਦਾ ਫਰੈਂਕ ਹੋਈਦਾ ਹੁੰਦਾ।
ਆਹ ਲੱਤਾਂ ਨਾ ਕਰੀ ਮੇਰੇ ਤੋਂ ਅੱਗੇ ਲੱਗ ਇੱਧਰ ਬਈਏ
ਐਵੇਂ ਉਹਨਾਂ ਦੇ ਘਰੇ ਵੜੀ ਜਾਂਦਾ
ਇੱਧਰ ਆ ਸਾਰਾ ਗਾਂ ਮੱਝਾਂ ਚੋਂ ਗੋਹਾ ਸੁੱਟਣ ਜਾਣਾ ਉੱਧਰ ਤੁਰਿਆ ਜਾਂਦਾ ਹਵੇਲੀ ਵੱਲ ਨੂੰ।
ਇੱਧਰ ਬਈਏ ਆਇਓ ਵੀਰੇ ਆਜੋ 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 ਆਜੋ
ਆ ਤਾਂ ਨਹੀਂ ਨਾ ਜਾਂਦੀ ਤਾਂ
ਆ ਜਾਓ ਜੀ ਆ ਜਾਓ ਆ ਜਾਓ
ਇੱਥੇ ਆ ਕੇ ਤਾਂ ਆਲੀਸ਼ਾਨ ਜਿਹੜੀ ਫੀਲਿੰਗ ਆ ਨਾ।
ਆਜੋ ਆਜੋ
ਹੈ?
ਇੱਥੇ ਆ ਕੇ ਮਿੰਨੀ ਆਲੀਸ਼ਾਨ ਫੀਲਿੰਗ ਆ ਨਾ
ਜਿਹੜੀ ਆ ਆ ਹੋਣਾ ਆ ਇੱਥੇ ਵੀਡੀਓ ਬਣਾ ਕੇ ਪਾਈ ਸੀ ਮੈਂ।
ਹਾਂ।
ਕੀ ਬਾਤ ਹੈ ਆਜੋ ਵੀਰ ਜੀ ਬਹਿ ਜਾਓ ਬਹਿ ਜਾਓ
ਆਇਆ ਬਹਿ ਜਾ
ਪਾਣੀ ਲਿਆਵਾਂ ਠੰਡਾ
ਵੀਰ ਜੀ ਕਿਹੜਾ ਬਹਿ ਲਿਆ ਵੀਰ ਨੂੰ
ਬਹਿ ਜਾ
ਠੰਡਾ ਪਾਣੀ ਲਿਆਵਾਂ
ਠੰਡਾ ਬੀਬੀ ਗਲੇ ਖਰਾਬ ਕਰਦੇ ਸਾਰਿਆਂ ਦੇ।
ਬਰਫ ਵਾਲੇ ਨਹੀਂ ਬੀਬੀ।
ਬਰਫ ਹੀ ਲੈ ਆ ਬਰਫ ਵਾਲੇ ਗੋਲੇ ਬਣਾ ਕੇ ਲੈ ਬੀਬੀ।
ਮਾਤਾ ਕਿੱਥੇ ਮਾਤਾ?
ਮਾਤਾ ਜੀ ਦਰਬਾਰ ਸਾਹਿਬ ਗਈ
ਮੰਮੀ ਦਰਬਾਰ ਸਾਹਿਬ ਜਾਂਦੇ ਐਤਵਾਰ।
ਸ਼ੁਕਰਾਨਾ ਕਰਨ ਮਹਾਰਾਜ ਦਾ।
ਸੱਚਾ ਪਾਤਸ਼ਾਹ
ਹਾਂ
ਤੇ
ਹੂੰ
ਵੀਰ ਦਾ ਵੀ ਹੋਇਆ
ਮੁੰਡੇ ਸਿੱਧੇ ਰਸਤੇ ਪਏ ਤੇ ਮੁੰਡੇ
ਨਹੀਂ ਹਰ ਐਤਵਾਰ ਜਾਂਦੀ ਮੰਮੀ।
ਹੈ
ਸਿੱਧੇ ਤਾਂ ਹੀ ਤਾਂ ਸਿੱਧੇ ਰਸਤੇ ਪਏ ਜੇ।
ਵਾਕਈ ਦੂਜਾ ਮੁੰਡਾ ਕਿੱਥੇ ਆ?
ਦੂਜਾ ਮੁੰਡਾ ਵੀ ਇੱਥੇ ਹੀ ਆ
ਉਹਨੂੰ ਵੀ ਜਾਣਾ ਪੈਣਾ ਲੱਗਦਾ ਬਾਬੇ ਲਈ
ਉਹ ਸੁੱਤਾ ਬੈੱਡ ਰੈਸਟ ਤੇ ਉਹ।
ਉਹ ਤਾਂ ਮਾਫੀਆ ਮੰਗਾਈਏ ਉਹ ਜਿਆਦੀਆਂ ਭੁੱਲਾਂ ਚੁੱਕਾ ਕਰ ਬੈਠਾ
ਉਹਨੂੰ ਵੀ ਬਾਬੇ ਉਹਦੀਆਂ ਭੁੱਲਾਂ ਪਛੜੀਏ ਜਾ ਕੇ
ਹੋਰ ਜੀ ਠੀਕ ਠਾਕ ਜੀ?
ਉਹ ਜਿਆਦੀਆਂ ਭੁੱਲਾਂ ਚੁੱਕਾ ਕਰੀ ਬੈਠਾ ਵਾ
ਤੇ ਤੁਸੀਂ ਤਾਂ ਖਾਲੀ ਹੱਥ ਆ ਗਏ ਆ।
ਖਾਲੀ ਹੱਥ ਹੋਣਾ ਹੀ
ਲੈ, ਮੈਂ ਡੀਕੀ ਆ ਮੈਂ ਉਹਦੇ ਕੱਪੜੇ ਡੀਕੀ ਆ ਸ਼ੀਸ਼ਾ ਮੈਂ ਆਹ ਸ਼ੀਸ਼ਾ ਸਾਫ਼ ਕਰਕੇ ਆਵੇਂ ਕੱਪੜੇ ਪਾ ਕੇ ਵੇਖਾਂਗੇ।
ਕੱਪੜੇ ਗੱਡੀ 'ਚ ਪਏ ਹੋਣੇ ਆ ਗੱਡੀ
ਉਹ ਉਹ ਤਾਂ ਨਹੀਂ ਬਣਨੇ ਹਲੇ।
ਹੈ?
ਉਹ ਚੂਹੀ ਟੁੱਕ ਗਈ ਪੈਂਟ।
ਤੇ ਤੂੰ ਕਿਉਂ ਟੁੱਕੀ?
ਸੱਚੀ
ਤੂੰ ਕਿਉਂ ਟੁੱਕੀ?
ਹੱਸਣਾ ਵਾ ਹੱਸਣਾ ਵਾ
ਕਿਉਂ ਟੁੱਕੀ ਤੂੰ? ਕਿਉਂ ਟੁੱਕੀ ਦੱਸ?
ਨਾ ਜਸਪਾਲ ਨਾ ਨਾ ਕਰੋ ਨਹੀਂ ਯਾਰ ਹੱਸ ਆਏ ਹੱਸ ਹੱਸ ਬੀਬੀ ਹੱਸ।
ਦੱਸ
ਜਾਂਦੇ
ਲੈ ਬੀਬੀ ਹੱਸ ਵੀ ਬੀਬੀ ਹੱਸ ਵੀ ਬੀਬੀ ਹੱਸ ਵੀ
ਬੀਬੀ ਦੇ ਵੈ ਬੀਬੀ ਹੱਸਦੀ ਰਹਿੰਦੀ ਪੱਕੇ ਦੰਦ ਬੀਬੀ ਦੇ ਬਾਹਰ ਆ।
ਮੈਂ ਮੈਂ ਅੱਗੇ ਮੈਂ ਕਿਤੇ ਆਂਦੀ ਹਾਂ ਮੈਂ
ਹੈ
ਆ ਬਾਈ ਆ ਬੋਲਦਾ ਨਹੀਂ ਕੀ ਗੱਲ ਆ?
ਹੁਣ ਜਵਾਕ ਤੇ
ਕਿਵੇਂ ਨਹੀਂ ਇਹ ਨਾ ਬਸ। ਥੋੜਾ ਜਿਹਾ
ਏਅਰਪੋਰਟ ਵਰਗਾ
ਸੰਗ ਦਾ ਬਾਲਾ
ਸੰਗ ਦਾ ਇਸ਼ਾਰਿਆਂ 'ਚ ਗੱਲ ਕਰ।
ਸੰਗਦਾ ਸਾਰਾ ਇਸ਼ਾਰਾ ਵੇਖੀ ਉਹ ਗੁੰਗਾ ਵਾ।
ਹਜੇ ਖੁੱਲ੍ਹਿਆ ਨਹੀਂ।
ਇਹ ਸਾਰਾ ਝੂਮਰ ਪਾਉਣਾ ਹੈ ਇਹ
ਨਾ ਨਾ ਆ ਆ ਵੇ ਨਾ ਇਦਾਂ ਜੇ ਮੰਨ ਲਓ ਮੈਂ ਕਹਿਣਾ ਕਮਰਾ ਸੋਹਣਾ ਦੇਖ।
ਲੈ
ਆਈ ਆਪਣੇ ਕੋਲ ਇੱਕ ਵਾਰੀ ਆਏ ਮਿਲਣ ਘਰੇ ਮੁੰਡੇ ਉਹ।
ਆਹੋ ਆਏ ਹੀ ਨਾ ਪਰ ਉਹ ਸੁਣ ਲੈਂਦੇ ਆ ਨਾ। ਪਰ ਆਪਣਾ
ਹਾਂ।
ਜੇ ਮੈਂ ਕਹਿਣਾ ਦੰਦਾਂ ਦੀ ਵਿਰਲਾ ਫਿਰ।
ਮਾੜਾ ਨਹੀਂ ਕਹਿਣਾ ਇਹਦਾ ਸੌਖਾ ਜਿਹਾ ਮੈਂ ਕਹਿਣਾ ਵੀ ਨਿੱਕਾ।
ਇਹਦਾ ਇੱਕ ਦਿਨ ਇਹ ਵੀਡੀਓ ਹੋ ਗਿਆ ਸੈਂਟਾ ਕਲੌਸ ਤੋਂ ਭਰਾਵਾ ਕੱਦ ਮੰਗੀ ਜਾਂਦਾ।
ਕੀ ਮੰਗੀ ਜਾਂਦਾ?
ਸੈਂ- ਸੈਂਟਾ ਕਲੌਸ ਤੋਂ ਆਵੇ ਤੈਨੂੰ ਕੋਲ ਸੈਂਟਾ ਕਲੌਸ ਤੋਂ ਕੱਦ ਮੰਗੀ ਜਾਂਦਾ।
ਭਾਈ ਸਾਲਾ ਕਿਹੜੇ ਕੰਮਾਂ 'ਚ ਪੈ ਗਿਆ?
ਆ ਵੇ ਤੈਨੂੰ ਵਿਖਾਉਂਦਾ ਆ ਵੇ ਆ ਕਿਹੜਾ ਗੇਟ ਮੁੱਠੀ ਹਾਈਟ ਵਧਾਉਣ ਨੂੰ ਕਹੀ ਜਾਂਦਾ।
ਇਹ ਟੱਲਾਂ ਦੇ ਵਿੱਚ ਸਾਰੇ ਨੇ ਚੱਲਦੇ
ਕਿੱਥੇ ਆ ਭਾਈ? ਆ ਕਿਹੜਾ ਗੇਟ
ਆ ਵੇ ਆ ਕਿਹੜਾ ਗੇਟ ਮੁੱਠੀ ਹਾਈਟ ਵਧਾਉਣ ਨੂੰ ਕਹੀ ਜਾਂਦਾ ਵੇ।
ਉਹ ਲਿਸਟ 'ਚ ਨਾਂ ਆ ਗਿਆ ਤੇਰਾ ਸਾਲਿਆ ਉੱਥੇ।
ਇਹਦੇ ਸਾਡੇ ਦੰਦਾਂ ਦੀ ਵਿਰਲ ਭਰ ਨੂੰ ਗਿਆ ਉਹਨੂੰ ਸੈਂਟਾ ਕਲੌਸ ਨੂੰ ਇਹਦਾ ਵਿਰਲ ਭਰ ਦੂੰ ਵਿਰਲ
ਸਹੀ ਗੱਲ ਕਹੀਏ ਨਾ ਵੀ ਕੱਦ ਤੇ ਮਾਣ ਨਹੀਂ ਕਰਨਾ ਚਾਹੀਦਾ। ਨਹੀਂ ਜੀ ਨਹੀਂ ਮਾਣ ਨਹੀਂ ਕਰਨਾ ਚਾਹੀਦਾ ਜੀ।
ਜਸਪਾਲ ਦਾ ਆ ਤੁਹਾਡਾ ਰਿਸ਼ਤੇਦਾਰ।
ਇੱਧਰ ਬਹਿ ਲੱਤਾਂ ਮਾਰਦਾ ਮੂੰਹ ਚਾਹ ਨੂੰ ਪੀ ਲਈਏ ਜਾ ਬਣਾ ਕੇ ਲਿਆ ਨਹੀਂ ਬੀਬੀ ਨੂੰ ਆਪਾਂ ਆਪ ਬਣਾਵਾਂਗੇ ਵਿਚਾਰੀ ਬੀਬੀ ਨੂੰ ਕਿੱਧਰ ਤੋਰਨਾ।
ਹਾਂ, ਬੀਬੀ ਬਣਾ ਜਾ ਲੈ ਬਣਾ ਕੇ ਲੈ ਆ
ਕਿਉਂ ਮੈਂ ਬਣਾ ਲੈਂਦੀ।
ਜਾ ਜਾ ਬਣਾ ਜਾ ਜਾ ਜਾ
ਤੋਰ ਦਾ ਬੀਬੀ ਨੇ ਵੇਖੀ ਕਿਹੜਾ ਵਾ, ਤੁਹਾਨੂੰ ਫੋਟੋ ਫੜ ਕੇ ਲਿਆਉਣੀ ਚਾਹ ਨਾਲ ਤਾਂ ਰਸੋਈ ਆ।
ਆਹੋ ਬੀਬੀ ਬਹੁਤ ਔਖੇ ਰਾਜਸਥਾਨ ਬਣਾ ਕੇ ਲਿਆਉਣੀ ਉਹਨੇ ਇੱਥੇ ਦਾ ਨਾਲ
ਜਾ ਬਣਾ ਚਾਹ ਬਣਾ ਤੂੰ ਇਹਨੇ ਵੀ ਪਿਆਈ ਇੱਕ ਦੀ ਚਾਹ ਆਪਣੇ ਘਰੇ
ਬੀਬੀ ਨੇ ਚਾਹ ਜੀਰੀ ਤੋਂ ਲੈ ਕੇ ਆਉਣੀ ਜਾ ਕੇ।
ਹਾਂ ਨਾਲ ਤਾਂ ਰਸੋਈ ਆ।
ਇਹਨੇ ਵੀ ਪਿਆਈ ਇੱਕ ਦੀ ਆਪਣੇ ਘਰੇ ਚਾਹ ਗੰਦੀ ਚਾਹ ਗੰਦੀ
ਦੋ ਕਦਮ ਦਾ ਬੀਬੀ ਨੇ ਜਾਣਾ।
ਮੈਂ ਮਸਾਂ ਤੁਸੀਂ ਇਕੱਠੇ ਹੋਏ ਜੇ ਗੱਲਾਂ ਬਾਤਾਂ ਕਰੋ।
ਸਹੀ ਗੱਲ ਆ ਮਾਤਾ ਆਉਂਦਾ ਹੀ ਨਹੀਂ ਮੈਂ ਤੈਨੂੰ ਬੜਾ
ਹਾਂ ਚਾਹ ਹਲਕਾ ਵੇਲਾ ਘਰੋਂ ਕੱਢਿਆ ਚਾਹ ਹੀ ਆਇਆ ਤੇ ਕਿਸੇ ਨੇ ਕਿਹਾ ਕੋਈ ਬਾਈ ਪਾਣੀ ਵੀ ਨਹੀਂ ਚਾਹੀਦਾ
ਬੀਬੀ ਨੇ
ਇਹ ਇਹ ਇਹ
ਬਾ ਉਹੀ ਭੁੱਖ ਮਰੀ ਨਹੀਂ ਇਹਨੇ ਮੈਨੂੰ ਭੁੱਖ ਮਰੀ ਨਹੀਂ ਗਈ ਅਜੇ ਤੱਕ।
ਇਹ
ਸਾਡੇ ਆ ਤਾਂ ਹੀ ਸੰਤਰੀ ਆ। ਇਹ ਤਾਂ ਆਦਾ ਕਰ ਹੁਣ ਕਾ
ਮੈਂ ਮੰਗਾਈ ਨੀ। ਸੱਚੀ ਐ ਲੱਗਦਾ ਸੱਚੀ ਐ ਲੱਗਣਾ ਵੀ ਇਹ ਬਹੁਤ ਭੁੱਖ ਮਰੀ ਜਾ ਮੈਂ ਫੋਨ ਲਾਇਆ
ਨਹੀਂ ਨਹੀਂ ਪਵਾਇਆ ਨਹੀਂ ਐ ਚੜਾਈ ਆ ਐ ਜਸਪਾਲ ਦੀ ਇਹ ਡਾਊਨ ਟੂ ਅਰਥ ਹੈ ਨਹੀਂ ਸ਼ੋਅ ਕਰਦਾ।
ਇਹ ਇਹ ਬਲੋ ਨਹੀਂ ਨਹੀਂ ਇਹ ਡਾਊਨ ਟੂ
ਆ
ਨਹੀਂ ਨਹੀਂ
ਅਰਥ ਨਹੀਂ ਇਹ ਪਾਵਰਟੀ ਲਾਈਨ ਤੋਂ ਥੱਲੇ ਆ।
ਇਹ ਕਿਹੜਾ ਉੱਪਰੇ ਘਰ ਆਇਆ ਆਪਣੇ ਘਰ ਆਇਆ ਫਿਰ ਕੀ ਆ
ਨਹੀਂ ਮੈਂ ਇਹਨੂੰ ਫੋਨ ਨਹੀਂ ਮਾਤਾ ਇਹਨੂੰ ਫੋਨ ਲਾਇਆ ਹੋਣਾ ਚੁੱਪ ਚੁੱਪ ਕਰ ਜਾ ਆ ਆ ਗਿਆ ਉਹ ਚੁੱਪ ਆ ਗਿਆ ਜਲੰਧਰ ਵਾਲਾ।
ਤੂੰ ਐ ਨਹੀਂ ਮਾਤਾ ਕਹਿੰਦੇ ਨੇ ਕੱਲ ਨੂੰ ਸੋਫੇ ਮੰਗ ਲੈਣੇ ਆਪਣੇ ਘਰ ਨਹੀਂ ਕਹੀਦਾ ਹੁੰਦਾਗਾ ਜੱਸਾ
ਜਲੰਧਰ ਵਾਲਾ ਆ ਗਿਆ ਜਲੰਧਰ ਵਾਲਾ
ਜੱਸੇ ਦਾ ਮੁੰਡਾ ਏ।
ਜੱਸੇ ਦਾ ਮੁੰਡਾ ਜਸ਼ਨ ਬਾਲ
ਇਹ ਹੈ ਯੂਨੀਵਰਸਿਟੀ ਵਾਲਾ ਲਵਲੀ ਕਿਹੜੀ ਯੂਨੀਵਰਸਿਟੀ ਲਵਲੀ ਵਾਲਾ ਨਹੀਂ ਲਵਲੀ ਨਹੀਂ ਡੀਏਵੀ ਵਾਲਾ।
ਸਾਲਾ ਬਾਪੂ ਦਾ ਬਾਪੂ ਦਾ ਹੀ ਨਾਂ ਲਈ ਜਾਂਦਾ ਕਿਵੇਂ ਆ ਠੀਕ ਹੈ ਡੀਏਵੀ ਵਾਲਾ ਹੈ ਹੁਣ
ਇਹ ਚਾਹ ਬਣਾ ਕੇ ਲਿਆ ਫਿਰ।
ਨਹੀਂ ਅੱਗੇ ਤਾਂ ਐਲਪੀ ਚ ਸੀਗਾ।
ਉਹ ਬਹਿ ਜਾਓ।
ਹੈ?
ਨਹੀਂ ਨਹੀਂ ਇਹ ਵੀ
ਚਾਹੇ
ਬਹਿ ਜਾਓ ਬਹਿ ਜਾਓ।
ਐਲਪੀ ਦਾ ਇਹ ਵੀ ਨੌਜਵਾਨ
ਨਹੀਂ ਉੱਥੇ ਡੀਏਵੀ ਆ।
ਡੀਏਵੀ ਆਏ ਹਾਂ ਉਹਦਾ ਕੱਢਤਾ।
ਨਹੀਂ ਨਹੀਂ ਪਹਿਲਾਂ ਤਾਂ ਐਲਪੀ ਵੀ ਨਹੀਂ ਨਾ ਐਡਮਿਸ਼ਨ ਤੁਹਾਡਾ ਉਹਨਾਂ ਕੱਢਤਾ ਇਹ ਵੀ ਗਿਆ ਐਡਮਿਸ਼ਨ ਲੈਣ ਕਹਿੰਦਾ ਪੁੱਤਰ ਨਰਸਰੀ ਕਰਕੇ
ਉਹ ਇਹ ਤਾਂ ਨਹੀਂ ਚੱਲ ਸਕਦੇ ਜਾਓ ਤੁਸੀਂ
ਉਹ
ਆ
ਨਹੀਂ ਨਹੀਂ ਇਹ ਜਿੱਥੋਂ ਦੀ ਜਿੱਥੋਂ ਜਿੱਥੋਂ ਦੀ ਮੇਰੀ ਸਟੱਡੀ ਹੈ ਨਾ ਤੈਨੂੰ ਸਾਰਾ ਅੰਦਰ ਵੀ ਨਹੀਂ ਮਾਰਨਾ ਉੱਥੇ।
ਚੌਥੀ ਕਲਾਸ ਦੀ।
ਹਾਂ
ਆ ਨਾ ਨਾ ਇਹ ਪਲੱਸ 2 ਵਾਲਾ ਇਹਨੂੰ ਨਹੀਂ ਮਾਰਨਾ
ਚੌਥੀ ਕਲਾਸ ਚ ਰੱਖਦਾ
ਨਹੀਂ ਨਹੀਂ ਇਹਨੂੰ ਅੰਦਰ ਨਹੀਂ ਮਾਰਨਾ ਜਿੱਥੋਂ
ਚੌਥੀ ਚ
ਓਏ ਇਹ ਨਾ ਜਦੋਂ ਆਪਣੇ ਵੀ ਆਪ ਆਪ ਜਿਵੇਂ 11ਵੀਂ 12ਵੀਂ ਆਏ ਨੇ ਆਪਾਂ ਨੂੰ ਕਹਿੰਦੇ ਸਾਨੂੰ ਚਪੇੜ ਨਾ ਵਜੇ ਇਹਨੂੰ ਉਦੋਂ ਫੇੜ ਦਿੰਦੇ ਤੇ ਮਾਸਟਰ ਵੀ ਇਹਦਾ ਕਹਿੰਦੇ
ਦੀ ਮੇਰੀ ਸਟੱਡੀ ਆ ਸਟੱਡੀ ਯਾਰ ਜ਼ੁਕਾਮ ਲੱਗਾ ਮੈਂ ਬੋਲ ਨਹੀਂ ਸਕਦਾ ਬਹੁਤ ਢਿੱਲਾ ਮੈਂ।
ਸਰ ਨਾ ਵੱਡੇ ਹੁੰਦੇ ਸੀ ਬੈਂਚ ਦੇ ਖਿਲਾਰ ਕੇ ਚਪੇੜਾ ਮਾਰਦੇ ਸੀ ਪ੍ਰੋਪਰ ਆ।
ਚਾਰ
ਫਿਰ ਕੁੱਟਣਾ ਤੈਨੂੰ ਨੀਵਾਂ ਹੋ ਗਏ ਨਿਆਣੇ
ਚਾਰ ਹੋਣਾ ਚਾਰ
ਇਹ ਬੇਬੇ ਪਿੰਨੀਆਂ ਖਵਾਏਗੀ ਫਿਰ ਅੱਜ ਮੁੰਡਿਆਂ ਨੂੰ ਹੈ?
ਹੋਰ।
ਨਹੀਂ ਖਵਾਉਣੀ ਚਾਹੀਦੀਆਂ ਪਿੰਨੀਆਂ।
ਹੋਰ ਮਿੱਠਾ ਮੂੰਹ ਕਦਨ ਕਰੀਏ ਬਰਫੀ ਦਾ ਜੇ ਮੁੱਕ ਮੁੱਕ ਗਈ ਤੇ।
ਨਹੀਂ ਨਹੀਂ ਮੂੰਹ ਮਿੱਠਾ ਮੂੰਹ ਮਿੱਠਾ ਹੀ ਮਿੱਠਾ ਬਸ। ਤੇ ਲਓ ਵੀ ਮਿੱਤਰੋ ਫੁੱਲ ਤਿਆਰੀ ਆ ਆ ਭਾਈ ਆਪਣੇ ਸਪਲੀਮੈਂਟ ਪਰ ਆਪਾਂ ਖਾਣੇ ਨਹੀਂ। ਨੋ ਨੋ ਐਵਰੀਬਾਡੀ ਅੰਗਰੇਜ਼ੀ ਵਾਲੇ ਆਪਣੇ ਵੇ ਕੰਮ ਔਖਾ ਹੀ ਆ।
ਹੋਰ
ਚਾਹ ਵੀ ਐਨ ਵਧੀਆ ਦਿਨ ਕਹਿ ਸ਼ੱਕਰ ਹੀ ਪਾਈ ਆ ਨਾ ਵਿੱਚ? ਖੰਡ ਤਾਂ ਨਹੀਂ ਪਾਈ?
ਖੰਡ ਹੀ ਪਾਤੀ ਮੈਂ।
ਓਹੋ what is this that not like a ਸੰਜਾ ਵਾ ਓਕੇ ਚਲ ਕੋਈ ਨਾ।
ਆ ਕੇ ਕਈ ਗੁੜ ਵਾਲੀ ਨਹੀਂ ਪੀਂਦੇ ਤੇ ਮੈਂ ਚੱਲ।
ਚਲੋ ਕੋਈ ਨਾ ਓਕੇ
ਅੱਛਾ ਅੱਛਾ ਓਏ ਹੋਏ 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 ਹੋਏ।
ਆਏ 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 ਰੋਇਲ।
ਓਏ ਹੋਏ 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 ਹੋਏ
ਆ ਖੁੱਲੀ ਪਲੀਜ਼ ਓਏ ਆ
ਮਹਾਰਾਜਾ ਵਾਲਾ ਵੀਰ
ਅਸੀਂ ਉਵੇਂ ਹੀ ਕਰਨੀ ਸੀ
ਨਹੀਂ ਨਹੀਂ ਓਏ ਆ ਵੇਖ ਓਏ ਆ ਜਸਪਾਲ ਮੇਰੀ ਗੱਲ ਸੁਣ।
ਮਹਾਰਾਜਾ ਵਾਲਾ ਮੈਨੂੰ ਪਤਾ ਤੂੰ ਕੀ ਕਹੇਗਾ।
ਇਹਦੇ ਵਿੱਚ ਬਹਿ ਕੇ ਰਜਾਈ ਲੈ ਕੇ ਸੌਂ ਜਾ। ਜਾਂ ਲੰਮੇ ਪੈ ਮੇਰਾ ਪੁੱਤ ਇਹਦੇ ਵਿੱਚ।
ਇਹ ਇਹ ਜਿਹੜੀ
ਕਮਲਿਆਂ ਦੇ ਵਿੱਚ ਇਹ ਰੋਟੀ ਖਾਂਦੇ ਜਿਹੜਾ ਤੁਸੀਂ ਕੱਪ ਤੇ ਲਿਆ ਤਾਂ ਹੱਦ ਹੋ ਗਈ ਦੱਸ
ਯਾਰ ਇਹ ਇਹ ਐ ਨਹੀਂ ਤਾਂ ਬੋਲਣ ਦਾ ਮੌਕਾ ਦੇਣਾ ਚਾਹੀਦਾ ਨਾ। ਅੱਜ ਮੈਂ ਥੋੜਾ ਢਿੱਲਾ ਵੀਕ ਆ ਮੈਂ ਥੋੜਾ ਤੁਹਾਨੂੰ ਵੇਖ ਮੈਂ ਥੋੜਾ ਵੀਕ ਆ ਨਾ ਮੈਂ ਹੁਣੇ ਥੋੜਾ ਕੈੜਾ ਹੋ ਗਿਆ ਆ ਪਰ ਹਜੇ ਹੋਇਆ ਨਹੀਂ ਗਿਆ।
ਨਹੀਂ ਇਹ ਗੱਲ ਹੀ ਨਹੀਂ ਆ ਰਹੀ ਅੱਜ। ਵੇਲਾ ਰੱਖੇ ਹੋਏ ਥੱਲੇ ਦਾਗ ਥੱਲੇ ਸ਼ੀਸ਼ੇ ਵੀ ਪਾਉਣੇ ਆ ਯਾਰ
ਇਹਨੇ ਕਿਉਂ ਰੱਖੀ ਇਹ ਇਹ ਇਹ- ਇਹਨੇ ਕਿਉਂ ਰੱਖੀ? ਇਹਨੇ ਹੱਥ
ਓਏ ਆ ਰਜਾਈ ਲੈ ਕੇ ਸੌਂ ਜਾ।
ਨਹੀਂ ਆ ਇਹਦੇ ਹੱਥ 'ਚ ਕਿਉਂ ਰੱਖੀ? ਆ ਪਲੇਟ ਦੇ ਹੱਥ 'ਚ ਕਿਉਂ ਰੱਖੀ? ਇਹਨੇ ਐ ਐ ਕਰਦੀ ਦੰਦਾਂ ਦਾ ਕੁਰ ਕੁਰ
ਭਾਜੀ ਇਹ ਇਹਨਾਂ ਨੂੰ ਨਹੀਂ ਪਤਾ ਇਹ ਮੈਨੂੰ ਵੇਖਣ ਦੇ ਕਿਵੇਂ ਪੀਣਾ ਕਿੱਦਾਂ
ਸਿਖਾ ਦੋ ਸਿਖਾ ਦੋ
ਇਹਦੇ ਤਾਂ ਦੰਦਾਂ ਤੋਂ ਤੁਹਾਨੂੰ ਚਾਹ ਲੱਗਦੀ ਹੋਣੀ ਸਿੱਧੀ ਗਲੇ 'ਚ ਕੁੜਮ ਕੁੜਮ ਵਾਈ ਜਾ ਕੇ
ਇਹ ਜਿਸ ਤਰ੍ਹਾਂ ਪਲੇਟਾਂ ਹੁੰਦੀਆਂ ਕਾਹਦੇ ਲਈ ਇਹ ਵਾਲੀਆਂ?
ਇਹ ਮੈਂ ਫਿਲਮਾਂ 'ਚ ਵੇਖ ਕੇ ਨਹੀਂ ਸਿੱਖਿਆ ਹੋਣਾ ਵਾ
ਹੈ ਪਲੇਟਾਂ ਕਾਹਦੇ ਲਈ ਹੁੰਦੀਆਂ ਇਸ ਵਾਰ ਇਹ ਸਾਲੇ ਐ ਨਹੀਂ ਗਿਆ ਐਵੇਂ ਉਹ ਚ ਪਾ ਕੇ ਪੀ ਪਲੇਟ ਚ ਠੰਡੀ ਕਰਕੇ ਪੀਣ ਨੂੰ ਆ ਲੈ।
ਇਹ ਸਨੋਵਰ ਦਾ ਅੱਛਾ
ਕਿਵੇਂ?
ਕਿਵੇਂ ਦੇ ਪਹੁੰਚ ਜੀ ਕਰ
ਕੀ ਹੋਇਆ?
ਬਰਾਤ ਵਾਲੇ ਕੱਪੜੇ ਨਾ ਕਿਤੇ ਘਰੇ ਭੁੱਲ ਆਵੇ।
ਬੰਦਾ ਜਾ ਭਰਾਵਾ ਅਸੀਂ ਤਿਆਰੀ ਕਰੀ ਫਿਰਦੇ ਆ ਐ ਸ਼ੀਸ਼ਾ ਐ ਸ਼ੀਸ਼ਾ ਸਾਫ ਕੀਤਾ ਮੈਂ ਵੇਖੋ ਕਿਵੇਂ ਫਿਟਿੰਗ ਆਉਂਦੀ ਹੈ ਕਹਿੰਦਾ ਲੈ ਕੇ ਨਹੀਂ ਆਇਆ ਮੈਂ।
ਵੀਰਿਓ ਸੱਦਿਆ ਸਪੈਸ਼ਲ ਸੱਦਿਆ ਵੀਰਿਓ
ਸੱਦਿਆ ਕਾਹਦੇ ਲਈ ਤੈਨੂੰ ਲੈ ਦੱਸ।
ਬੰਦਾ ਯਾਰ ਜਸਪਾਲ
ਹੈ?
ਉਹ ਸਾਨੂੰ ਦਸ ਦਿਨ ਪਹਿਲਾਂ ਦੇ ਜੀ।
15 ਦਿਨ ਪਹਿਲਾਂ ਮਾਤਾ।
ਇਹ ਜਾਣ ਕੇ ਲੈ ਕੇ ਆਇਆ, ਕਹਿੰਦਾ ਉੱਥੇ ਚੈੱਕ ਕਰਾਉਂਗਾ ਸ਼ੀਸ਼ੇ ਵੱਡੇ ਅੱਗੇ।
ਹਾਂ।
ਉੱਥੇ ਸਟੋਰ ਤੇ ਹੀ।
ਸਟੋਰ ਤੋਂ ਮੰਗਾਏ
ਯਾਰ ਇਹਦਾ ਕੋਈ ਪਤਾ ਨਹੀਂ ਇਹਨੂੰ ਕਹਿੰਦੇ ਆਪਾਂ ਨੂੰ ਮਾਸਟਰ ਦੇ ਦੇ ਆ ਸਟੋਰ ਖਾਲੀ ਆ ਉੱਥੇ ਬਾ
ਆਹ ਦੁਕਾਨ ਇੱਥੇ ਬਣਾਉਣਾ ਸਾਡੇ ਕੱਪੜੇ ਦੇਈ ਆ ਬੰਦੇ ਬਹੁਤ ਸਾਡੇ ਕੋਲ। ਵਿਆਹ ਦੇ ਸਾਰੇ ਕੱਪੜੇ ਤੇਰੇ ਕੋਲ ਹੀ ਹੋਣੇ ਬੰਦੇ ਸਾਡੇ। ਚਲੋ ਬਾਕੀ ਮਿੱਤਰੋ ਵਲੌਗ ਨਾਲ ਜੁੜੇ ਹੋ ਤੁਹਾਨੂੰ ਉੱਥੇ ਜਾ ਕੇ ਚੈੱਕ ਕਰਾਉਂਦੇ ਸਟੋਰ ਤੇ ਫੈਬਰਿਕ ਤੁਹਾਨੂੰ ਵਿਖਾਉਂਦੇ ਕਿਹੜੇ ਕਿਹੜੇ ਪਏ ਆ। ਸੋ ਬੀਬੀ ਹੋ ਜਾਂਦਾ ਕਦੇ ਕਦੇ ਖਾਧੀ ਪੀਤੀ ਚ।
ਹਾਂ ਖਾਦੀ ਪੀਤੀ ਹੋ ਗਈ
ਹਾਂ ਬਾਈ ਦਾ ਕੋਈ ਕਸੂਰ ਨਹੀਂਗਾ ਥੋੜੀ ਗਾ ਮੌਸਮ ਹੀ ਉਵੇਂ ਆ, ਧੁੰਦ ਬਹੁਤ ਸੀਗੀ ਦਿਖੇ ਨੀ ਕੱਪੜੇ।
ਆ ਕੱਪੜੇ ਤੋਂ ਪਊਗੀ
ਠੀਕ ਆ ਉਹ
ਚਲੋ ਜੀ।
ਚਾਰ ਕੁ ਕਿੱਲੇ ਲਾਲ ਮਿਰਚ ਲਾਈ ਆ।
ਇਹ ਬਈ ਹਾਂ ਲਾਲ ਮਿਰਚ ਸਾਰਾ ਆਪਣਾ ਆਰਗੈਨਿਕ ਆਰਗੈਨਿਕ ਹੀ।
ਵੀ ਨਿੰਬੂ ਆ
ਇਹ ਸਾਰਾ ਕੁਝ ਪੱਟ ਦੇਣਾ ਵੀ ਟੈਂਟ ਹੀ ਲੱਗਣਾ ਇੱਥੇ।
ਮਹੀਨਾ ਇੱਕ ਹੀ ਆ ਸਾਰਾ ਕੁਝ ਪੱਟ ਮਹੀਨਾ ਇੱਕ ਹੀ ਆ ਸਾਰਾ ਕੁਝ ਪੱਟ
ਹੈ? ਹੋਰ?
ਬੀਬੀ ਇੱਕ ਕਿੰਨੂ ਹੈਗਾ ਮੇਰੇ ਹੱਥ ਸਨੋਵਰ ਦੇ ਵਿਆਹ ਵਿੱਚ ਜੂਸ ਕਰਨਾ ਹੋਣਾ।
ਹਾਂ
ਪੱਕਾ ਤਾਂ ਰੱਖਿਆ ਨਾ ਆਵੇ ਆਵੇ ਆਵੇ
ਇਹ ਸਾਂਭ ਕੇ ਰੱਖਿਆ ਵਾ
ਜੂਸ ਤਾਂ ਬਹੁਤ ਬੂਟਾ ਭਰਿਆ ਪਿਆ
ਆਵੇ ਆਵੇ ਰਿਆ
ਬਹੁਤ ਬ- ਬੂਟਾ ਲੱਗਾ ਬਹੁਤ ਲੱਗਾ ਇਹਨੂੰ।
ਵੋਟਾਂ ਵਾਲੇ ਆਏ ਤਾਂ ਉਹ ਕਿੰਨੂ ਤੋੜ ਤੋੜ ਲੈ ਗਏ।
ਵੋਟਾਂ ਵਾਲੇ।
ਵਾਹ ਵਿਆਹ ਵਾ ਗਏ ਠੇਕਾ ਠੁਕਾ ਮਾਰ ਲਿਆ ਫਿਰ। ਮੁੱਕ ਗਿਆ ਹੁਣ ਇੱਕ ਹੀ ਰਹਿ ਗਿਆ ਆਪਣੇ ਵਿਆਹ 'ਚ
ਚਲੋ ਫਿਰ ਚੱਲੀਏ ਯਾਰ।
ਕਿਉਂ ਤੁਰ ਕੇ ਜਾਣਾ
ਉਹ ਨਿੱਕਾ ਜਿਹਾ ਕਿੱਧਰ ਚੱਲ ਗਿਆ? ਗੱਡੀ ਲਓ ਗੱਡੀ ਪਤੰਦਾ ਜਮੇ ਰੋਡ ਤੇ ਲਾਈ ਪਈ ਆ।
ਸਾਈਡ ਤੇ ਕਰਦੇ ਮੜੀ ਜੀ ਗੱਡੀ ਆਉਨੇ ਆਉਨੇ ਸਾਈਡ ਤੇ ਕਰਦੇ
ਗੱਡੀ ਬੜੀ ਸਹੀ ਲਾਈ ਮੈਂ ਕਿਹਾ ਵੇਖੀ।
ਇੰਸ਼ੋਰੈਂਸ ਆ ਨਾ ਇੰਸ਼ੋਰੈਂਸ
ਮੜੀ ਤੁਰ ਕੇ ਤੁਰ ਕੇ
ਹੈਗਾ
ਇੰਸ਼ੋਰੈਂਸ
ਚੱਲਦੇ ਉਧਰ।
ਓਏ ਆਇਆ ਗੱਡੀ ਲੈ ਆ ਜਾ।
ਤਾਈਓ ਦੱਸਿਆ।
ਓਏ ਉਹ ਉੱਥੇ ਜਾਣਾ ਵਾ ਜਾਂ ਗੱਡੀ ਸਾਈਡ ਤੇ ਲਾ ਦੇ ਉੱਪਰ ਕਰਕੇ ਲਾ ਦੇ।
ਕੇ ਆ ਜਾ ਤੁਰ ਕੇ। ਐਡਾ ਤੂੰ ਉਹ ਨਾ ਹੀ ਆ ਤਾਂ ਕਿੰਗ ਕਿੰਗ ਥੋੜਾ ਨਹੀਂ
ਲਓ ਸੱਦਾ ਦੇਣ ਚੱਲੇ ਵਿਆਹ ਦਾ।
ਮੈਂ ਸੱਦਾ ਦਵਾਂ।
ਕੀ ਆਇਓ ਨਾ ਸਾਡੇ ਘਰੇ।
ਆਹ ਕੌਣ ਆਪਣੇ ਲੈਜੂ ਆ?
ਨਹੀਂ ਨਹੀਂ ਆਪਣੇ ਹੀ ਭਰਾ ਮੈਂ ਕਹਿ ਰਹੀ ਮੈਂ ਸੱਦਣਾ ਨਾ ਹੋਵੇ ਕਿਸੇ ਨੂੰ ਭਾਵੇਂ।
ਚੱਲ ਆਪਾਂ ਗੁੱਗੂ ਕੇ ਸੱਦਾ ਦੇ ਕੇ ਆਈਏ
ਗੁੱਗੂ ਵਾਂਗ ਰੌਲਾ ਪਾਈ ਜਾਂਦਾ ਸਾਰਿਆਂ ਨੂੰ ਮੈਂ ਮੈਂ ਸੱਦਣਾ ਨਾ ਹੋਵੇ ਕਿਸੇ ਨੂੰ ਜਿਹਦੇ ਕੋਲ ਜਾਂਦਾ ਸਨੋਵਰ ਦਾ ਵਿਆਹ ਲੈ।
ਆਹੋ। ਡੱਬਾ ਦੇ ਕੇ ਜਾਵਾਂਗੇ। ਓਏ ਆਇਓ ਸਾਰੇ ਜਣੇ।
ਸਾਲੇ ਨਾਲ ਹੀ ਨਾ ਡਿੱਗ ਜੀ ਹੈ?
ਇੱਕ ਵਾਰੀ ਵੇ ਕਹਿੰਦਾ ਕਹਿੰਦਾ ਮੇਰਾ ਡ੍ਰੀਮ ਹੈ ਮੈਂ ਗੋਲੀ ਵੱਜ ਕੇ ਮਰਾਂ। ਆ ਨਿੱਕਾ ਯਾਰ ਮੇਰਾ ਡ੍ਰੀਮ ਹੈ ਮੈਂ ਗੋਲੀ ਵੱਜ ਕੇ
ਕੀ ਕਹਿੰਦਾ? ਗੋਲੀ ਕਹਿ ਰਹੀ ਇਹਨੇ ਡਿਸਪਲਿਨ ਦੀ ਵੱਜਣੀ।
ਆਹੋ ਆਹੋ ਤੇ ਸਾਡਾ ਪੂਰਾ ਸੀਰੀਅਸ ਮਾਹੌਲ ਚੱਲਣ ਡਿਆ ਮੈਂ ਇਹਦੇ ਲਈ ਤੋਂ ਕੌਂਬੀ ਫੜਿਆ ਮੈਂ ਮਾਰੀ ਇਹਦਾ ਚਿੱਬ ਪੈ ਜਾਣਾ।
ਇਹਨੇ ਡਿਸਪਲਿਨ ਦੀ ਗੋਲੀ ਵੱਜਣੀ ਤਾਂ ਮਰ ਜਾਣਾ।
ਆਂਦਾ ਮੇਰਾ ਨਾ ਕਹਿੰਦਾ ਸੁਪਨਾ ਆ ਮੈਂ ਕਹਿੰਦਾ ਮੈਂ ਗੋਲੀ ਨਾ ਮਰਾਂ ਤੁਸੀਂ ਸਾਰੇ ਰੋਵੋ। ਮੈਂ ਕਿਹਾ ਰੋਣਾ ਦੀ ਹੈ ਹੀ ਨਹੀਂ।
ਉਹ ਨਹੀਂ ਇੱਕ।
ਡੌਣ ਕਿਹਾ ਸੀ ਮੈਂ
ਬਾਰਾ ਮੁੱਕਰੀ ਨਾ ਸਵੇਰੇ
ਡੌਨ ਬਾਜ ਹੋ ਗਿਆ ਡੌਨ ਬਾਜ ਹੋ ਗਿਆ ਡੌਨ ਬਾਜ ਹੋ ਗਿਆ।
ਨਾ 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 ਨਾ
ਮੁੱਕਾ ਮੁੱਕਾ ਮਾਰ।
ਸਵੇਰੇ ਮੁੱਕਰੀ ਨਾ ਆ ਮਾਰ
ਜਾ ਨਹੀਂ ਜੀ ਹੁਣ ਖਾ ਡਾਣ
ਆ ਆ ਲੈ ਮੇਰੇ ਮੇਰੇ ਆ ਮਾਰ ਆ ਮਾਰ
ਇਹਨੇ ਆ ਮਾਰ ਆ ਵੀ ਆ ਮਾਰ
ਨਹੀਂ ਮੁੱਕੇ ਖਾਊਗਾ ਨਿੱਕਾ ਚੁੱਪ ਕਰਕੇ ਬਾਰਾਂ ਮੁੱਕੇ ਖਾ ਲੈ ਚੁੱਪ ਕਰਕੇ।
ਆ ਮਾਰ ਬਾਰਾਂ ਮੁੱਕੇ ਮਾਰ ਕੇ
ਹਾਂ
ਡੌਨ ਨਹੀਂ ਗਿਆ ਨਾ ਡੌਨ ਨਹੀਂ ਗਿਆ ਨਾ।
ਡੌਣ ਕਿਹਾ
ਨਹੀਂ ਗਿਆ ਨਾ ਨਹੀਂ ਗਿਆ। ਉਹ ਇਹਨੂੰ ਸੁਣਿਆ ਹੀ ਨਹੀਂ।
ਕਿਆ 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 ਨਹੀਂ ਕਿਆ ਨਹੀਂ
ਇਹਨੂੰ ਸੁਣ ਗਿਆ ਸੀ ਇਹਨੇ ਫਿਰ ਵੀ ਮਾਰਿਆ ਨਹੀਂ ਜੀ ਉਦੋਂ ਮਗਰੋਂ ਵੱਜੀ ਆ ਮੇਰੇ ਡੌਣ ਕਿਹਾ ਤਾਂ ਮਗਰੋਂ ਵੱਜੀ।
ਉਦੋਂ ਪਹਿਲਾਂ ਵੱਜ ਗਈ ਆ ਉਦੋਂ ਪਹਿਲਾਂ ਵੱਜ ਗਈ ਬਈ
ਨਿੱਕੇ ਬਾਅਦ ਚ
ਜਾਂ ਤਾਂ ਅੱਧੇ ਜਿਹੜਾ ਆ ਗਈ
ਆਪ ਸਵੇਰੇ ਆਪ ਸਵੇਰੇ ਕੀ ਕਰਦੇ ਆਪ ਸਵੇਰੇ?
ਨਹੀਂ ਨਹੀਂ ਬਾਅਦ ਚ ਤਾਂ ਮੇਰੀ ਆਵਾਜ਼ ਨਹੀਂ ਨਿਕਲਣੀ
ਮੁੱਕਰ ਗਈ ਏ
ਆਪ ਸਵੇਰੇ ਕਿਵੇਂ ਰੋਣਾ ਸੀਗਾ?
ਸੀ ਆਪ
ਮੁੱਕਰ ਗਈ ਨਾ ਸਵੇਰੇ
ਆਪ ਸਵੇਰੇ ਹਾਂ ਮਾਰ ਮਾਰ ਬਾਰਾਂ ਮੁੱਕੇ ਮਾਰ।
ਰੋ ਪਿਆ ਨਹੀਂ ਖਾ ਬਈ ਹੁਣ ਬਾਰਾਂ ਮੁੱਕੇ ਖਾ ਨਹੀਂ ਬਈ
ਜਾਂ ਕੁੰਡੀ ਵੀ ਐ ਨਾ ਕਰੋ।
ਮੇਰੇ ਹੱਥ ਗਾ
ਜਾਂ ਕੁੰਡੀ ਰੱਖਿਆ ਨਾ ਕਰੋ ਯਾਰ।
ਨਹੀਂ ਨਹੀਂ ਓਏ ਉਹਨੇ ਓਏ ਉਹਨੇ ਮਾਰਿਆ ਬੜੀ ਜ਼ੋਰ ਦੀ ਮੈਂ ਮੈਂ ਚੁੱਪ ਕਰਕੇ ਬੱਚੇ ਇੱਥੋਂ ਦਾ ਮਾਰ
ਭੈਣ ਦੇ ਵੱਜਾ ਬੜਾ ਉਹਨੇ ਮਾਰਿਆ ਬੜਾ ਜ਼ੋਰ ਦੀ ਆ
ਅਵਾਂ ਦਾ ਲੱਕ ਲਾਦਾ।
ਇੱਕ ਦੋ ਤਿੰਨ
ਲੈ ਉਹ ਐਡੇ ਕੁ ਮੁੱਕੇ ਦਾ ਕੀ ਅਸਰ ਹੋਣਾ ਉਹਨੂੰ ਵੇਖੀ ਐਡੇ ਕੁ ਮੁੱਕੇ ਦਾ ਕੀ
ਦਸ ਗਿਆਰਾਂ ਬਾਰਾਂ।
11 ਤੇ 12
ਪਰ ਜਿਹੜਾ ਤੇਰੇ ਮੁੱਕਾ ਵੱਜਿਆ ਨਾ।
ਉਹ ਵੀ ਬਾਬਾ ਜ਼ੋਰ ਦੀ ਇਹਦਾ ਅਸਰ ਹੀ ਨਹੀਂ ਹੋਇਆ ਇਹਦਾ ਅਸਰ ਹੀ ਨਹੀਂ ਹੋਇਆ ਇਹਦਾ ਇੱਕ
ਇੱਕ ਮੁੱਕੇ ਦੀ ਭਰਪਾਈ ਨਹੀਂ ਹੋਈ 12 12 ਦਾ
ਇਹਦੀ ਪਹਿਲੀ ਪਰਤ ਤੇ ਰਹਿ ਗਿਆ ਪਹਿਲੀ ਪਰਤ ਤੇ।
ਓਏ ਇੱਥੋਂ ਦਾ ਬਾਹਰ ਲੱਗ ਜਾਂਦੇ
ਆ ਵੀਰੇ ਇਹਦੇ ਟੋਪੀ ਦੀ ਵੀਡੀਓ ਬਣਾਏ ਮੜੀ
ਯਾ ਕੀ
ਕਹਿੰਦੀ ਮੇਰੀ ਟੋਪੀ ਦੀ ਵੀਡੀਓ ਬਣਾਏ ਮੜੀ
ਲੈ ਟੋਪੀ ਬਣਾ ਦਿੰਦੇ ਹੈ?
ਲੈ ਵਾਲੀ ਆ ਗਈ
ਮਸ਼ੀਨ ਨਾ ਬਣਾਈ?
ਹੁਣ ਮੇਰੀ ਆ ਬਣਨੀ ਆ।
ਬੜੀ ਘੈਂਟ ਬਣਾਈ ਵਾਕਈ।
ਜੀਰੋ ਆਇਆ ਉਹਦੇ ਨਾਲ
ਵਾਹ ਜੀ ਵਾਹ ਸਿਆਲ ਆ ਗਿਆ ਟੋਪੀਆਂ ਬਣਾ ਦੇ ਇੱਕ ਮੇਰੀ ਬਣਾ ਲਓ।
ਬਹੁਤ ਸੋਹਣੀ ਭੈਣੇ
ਜਸਪਾਲ ਦੇ ਕੋਟੀ ਆ ਇਹ।
ਐਡਾ ਨਹੀਂ ਮੈਂ
ਕੋਟੀ ਨਹੀਂ ਜਿਹੜੀ ਅੱਗੇ ਮੂੰਹ ਤੇ ਉਹ ਜੂੜੇ ਵਾਲੀ ਕੱਚੀ
ਚੋਰ ਚੋਰ ਟੋਪੀ ਚੋਰ ਟੋਪੀ ਚੋਰ ਟੋਪੀ ਚੋਰ ਵਾਲੀ ਮੌਂਕੀ ਵਾਲੀ ਮੌਂਕੀ ਵਾਲੀ ਹੈ ਮੌਂਕੀ ਵਾਲੀ ਮੌਂਕੀ ਕੈਪ ਆਵੇ ਪਤਾ ਹੀ ਆ ਉਹਨੂੰ ਆਪਦੀ ਕੈਬ ਦਾ
ਨਹੀਂ ਚੋਰ ਟੋਪੀ ਨਹੀਂ ਮੰਕੀ ਕੈਪ ਆ ਮੰਕੀ ਕੈਪ ਆ
ਬਾਂਦਰ ਕੈਪ ਚਲਾ ਚਲੀ ਆ ਜਾਓ।
ਹਾਂ ਬੰਦ ਕੈਪ
ਅੱਗੇ ਉਹ ਰੱਖਦਾ ਹੁੰਦਾ ਈ ਇਹ। ਉਹ ਜਿਹੜਾ ਕੰਮ ਆਇਆ ਸਰੋਵਰਾ ਦਾ ਦੱਸ ਦਈਏ। ਲੈ ਕਿੰਨੂ ਚੱਕੀ ਜਾਂਦਾ ਹੱਦ ਹੋ ਗਈ ਯਾਰ।
ਕਿੰਨੂੰ ਚੱਕ ਲਿਆ ਕਿੰਨੂੰ ਕਿੰਨੂੰ ਚੱਕਿਆ?
ਯਾਰ ਚੈੱਕ ਤੇ ਕਰ ਲੈ ਮੈਂ
ਆਵੇ ਕਿੰਨੂ ਇਹਨੂੰ ਕੀ ਕਹਿੰਦੇ ਆ
ਭਾ- ਭਾਬੀ ਤਾਂ ਹੀ ਲੈ ਗਈ ਜਾ ਕੇ ਪਲੇਟ ਜੀ ਇਹਨੂੰ
ਉਹਨੂੰ ਪਤਾ ਲੱਗ ਗਿਆ ਭਾਬੀ ਨੂੰ ਵੀ ਇੰਨਾ ਟਾਈਮ ਛਿੱਲੇ ਇਹਨਾਂ ਤਾਂ ਦੋ ਮਿੰਟ
ਮਾਰਾ ਕਹਿੰਦੀ ਲੈ ਜਾ ਸਾਈਡ ਜੀ ਨੇ ਲੈ ਗਏ ਰੱਖੋ। ਘੰਟਾ ਛਿੱਲਣ ਲਾ ਤੇ ਖਾਣ ਲੱਗੇ 2 ਮਿੰਟ ਲਾਏ ਸਾਲਿਆਂ ਨੇ।
ਆ ਵੀ ਗਾਲਾ ਵਧਿਆ ਸਮਾਨ ਓਏ ਓਏ ਆ ਵੀ ਗਾਲਾ ਵਧਿਆ ਸਮਾਨ। ਓਏ ਜਸਪਾਲ ਬੈਠ ਦੇਖ ਹੈ ਕੀ ਆ?
ਜਸ਼ਨ ਜਸ਼ਨ ਬੈਠ ਥੱਲੇ ਵੇਖੀ। ਕੱਪੜੇ ਨਾ ਟੋਕਰੇ ਯਾਰ ਇੱਥੇ ਹੀ ਕਿਤੇ ਹੋਣਾ
ਖੋਲ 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 ਥੱਲੇ ਵੇਖਾਂ ਤੇ
ਓ ਯਾਰ
ਆ ਜਾ ਬੇਬੀ ਗੋ
ਆ ਕੀ ਆ? ਆ ਕੀ ਆ?
ਇਹਨੇ ਸੀਟੀ ਲਾਈ ਆ ਸੀਟੀ ਲਾਈ
ਚੀਕ ਵਾਲੀ ਤਾਂ ਗੱਲ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਜੱਗੇ ਜੱਗੇ ਬੌਸ ਤੋਂ।
ਜਕਾਰੇ ਦੀ ਗੱਲ ਹੀ ਟਰਬੋ ਕਰਾਇਆ ਟਰਬੋ
ਮੂੰਹ ਮਿੱਠਾ ਕਰਾ ਰਿਹਾ ਵਿਆਹ ਦੀ ਖੁਸ਼ੀ ਚ ਆਪਣੀ ਚ ਵਿਆਹ ਦੀ ਖੁਸ਼ੀ ਮੂੰਹ ਮਿੱਠਾ ਕਰਾਇਆ ਸਾਰਿਆਂ ਦਾ।
ਵੀ ਲਿਆ ਯਾਰ ਮੋਟੇ ਕਾਗਜ਼ ਸਮੇਤ ਹੀ ਖਾ ਲੈ ਨਹੀਂ ਬਈ ਯਾਰ ਬਈ ਥੋੜਾ ਜਿਹਾ ਮੂੰਹ ਮਿਠਾਈ ਉਹ ਭਰਾਵਾ ਥੋੜਾ ਜਿਹਾ ਉਹ ਖਾਈ ਦਾ
ਮੂੰਹ ਮਿੱਠਾ ਕਰਾ ਮੂੰਹ ਮਿੱਠਾ ਕਰੋ ਯਾਰ। ਵਿਆਹ ਤੇ ਤੁਹਾਨੂੰ ਸੱਦਣਾ ਨਹੀਂ ਇੱਥੇ ਓਏ ਉਹ ਨਹੀਂ ਵਿਆਹ ਤੇ ਨਾ ਬੁਲਾਉਣਾ ਇੱਥੇ ਮੂੰਹ ਮਿੱਠਾ ਕਰ ਲੋ
ਓਏ ਆ ਆ ਗਿਆ ਮੇਰਾ ਵੀ ਮੂੰਹ ਮਿੱਠਾ ਕਰ ਵੀਰ
ਇਹ ਨਹੀਂ ਛੱਡਦਾ।
ਐ ਐ
ਤੂੰ ਹੁਣ
ਵੀ ਪਤਾ ਲੱਗੇ ਵੀ ਠੀਕ ਆ ਵੀ ਡੱਬਾ ਦੇਣ ਗਏ ਵੀ ਖਾ ਕੇ ਦੇ ਆਂਦਾ ਡੱਬਾ ਇਹ ਪਹਿਲੇ ਬੰਦੇ ਆ ਵੇਖ ਲਓ ਐਵੇਂ ਦੇ ਹਨਾ।
ਇਹ ਨਹੀਂ ਸੁੱਕਾ ਜਾਂਦਾ। ਇਹ ਨੀ ਸੁੱਕਾ।
ਡੱਬਾ ਲੋਕਾਂ ਘਰੇ ਖਾ ਕੇ ਦੇ ਦੇਗਾ ਝੂਠਾ ਹੀ ਦੇ ਆਉਂਦੇ ਆ। ਖਾ ਖੂ ਕੇ ਆਪਦੇ ਘਰੇ ਟੋਰ ਨਾਲ ਵੇਖ ਲਾ।
ਤੁਹਾਡੇ ਵਿਆਹ ਤੇ ਐਂ ਕੀਤਾ ਹੀ ਇਹਨੇ।
ਆ ਵੇ ਡੱਬਾ ਖੋਲ ਕੇ ਦੇਣੇ ਪੈਸੇ ਚੰਗਾ ਤੂੰ ਕਾਹਦਾ ਡੱਬਾ ਆਇਆ ਸੀਗਾ ਡੱਬਾ ਆਇਆ ਵਿਆਹ ਦਾ।
ਆ ਵੇਖ ਲੈ ਇੱਧਰ।
ਡੱਬਾ ਖੋਲ ਕੇ ਵੇਖ ਕੇ ਤੇ ਦੇਣੀ ਪੈਸੇ ਇਹਨੂੰ
ਮੰਮੀ
ਗਿਣ ਕੇ ਪੀਸ ਲੈਣਾ ਗਿਣ ਕੇ।
ਇਹਦਾ ਡੱਬਾ ਪੂਰਾ ਹੋਊ ਤਾਂ ਮੈਂ ਸ਼ਗਨ ਦੇਣਾ ਨਹੀਂ ਤਾਂ ਮੈਂ ਨਹੀਂ ਦੇਣਾ।
ਖੋਲ ਇਹਨੂੰ ਕਿ ਡੱਬਾ ਖੋਲ।
ਖੋਲ।
ਇੱਕ ਵਾਰੀ ਹੁਣ।
ਇਹ ਭੈਣ ਅਹ ਮਾਤਾ ਸ਼ਗਨ ਹੁੰਦਾ
ਖੋਲੀ ਇਹਨੂੰ ਕਿ ਡੱਬਾ ਨਾ ਖੋਲ।
ਖੋਲ ਖੋਲ।
ਸ਼ਗਨ ਹੁੰਦਾ ਵਾ ਜਦੋਂ ਪੈਸੇ ਹੱਥ ਆ ਉਦੋਂ ਖੋਲੀ ਹੁੰਦਾ ਭਰਾਵਾ
ਖੋਲ।
ਡੱਬਾ ਖੋਲ ਯਾਰ ਸਾਡੀ ਸਟੋਰੀ ਮੁੱਕ ਜਾਣੀ ਆ ਤੂੰ ਡੱਬਾ
ਖੋਲ।
ਇਹ ਸਾਡੀ ਗਾਰੰਟੀ ਆ ਨਾ ਪੂਰਾ ਹੈ, ਸਾਡੀ ਦੁਕਾਨ ਤੇ ਮੋੜ ਜਿਓ।
ਖੋਲ ਛੇਤੀ ਕਰ।
ਕੋਈ ਨਹੀਂ ਪਹਿਲਾਂ ਡੱਬਾ ਪੂਰਾ ਹੋਊਗਾ ਤੇ ਦਿਆਂਗੇ ਪੈਸੇ
ਦੁਕਾਨ ਤੇ ਮੁੜਾਂ ਤੈਨੂੰ ਕਹਿਣਗਾ ਡੱਬਾ ਖੋਲ ਇੱਕ ਵਾਰੀ। ਇਹ ਇਹ ਇਹ।
ਇਹ ਇਹ ਆਹ ਦੇ ਸਮਾਂ ਖੋਲੋ
ਖੋਲੋ ਇਹ।
ਅੱਛਾ ਮੇਰੀ ਗੱਲ ਸੁਣ 500 ਸ਼ਗਨ ਦੇਣਾ ਸੀ ਨਾ ਉਹਦਾ ਉਹਦਾ ਪੰਜ
ਖੋਲ ਨਾ ਹੁਣ ਖੱਚ ਜਾਗਾ ਤੂੰ ਨਾਲ ਖੋਲ ਇਹਨੂੰ ਕਹਿ ਹੁਣ ਖੱਚ ਜਾਣਾ ਉਹ
50 ਦੇ ਦੋ 50 ਰੁਪਏ
ਸ਼ਗਨ ਦੇਣਾ ਸੀ ਨਾ ਨਹੀਂ ਨਹੀਂ ਉਹਦਾ 500 ਦੇਣਾ ਨਾ ਤੇ ਇਹਦਾ 250 ਦਾ ਬਣਦਾ
ਖੋਲ ਇਹਨੂੰ ਕਹਿ ਨਾ ਨਹੀਂ ਨਹੀਂ।
ਆ ਕਰਤੂਤ ਵੇਲਾ
ਮਾਤਾ
ਆ ਲੈ ਲੈ
ਇਹਦੀ।
ਹਾਂ 250
ਆਹ ਤੇ ਮੈਂ ਲੈਣਾ ਹੀ ਨਹੀਂ ਡੱਬਾ ਹੀ ਨਹੀਂ ਲੈਣਾ ਮੈਂ
ਲੈ
ਕੀ ਕਰਤੂਤਾ ਕਰੀ ਜਾਂਦਾ?
250
ਆ ਵੇਖ ਲੈ
ਨਾ ਭਾਈ
ਢਾਈ 150 ਦੇ ਗੱਲ ਨਿਬੇੜ ਮਾਤਾ ਲੈ
ਆ ਵੇਖ ਲੈ।
ਤੈਨੂੰ ਸੰਸਕਾਰ ਨਹੀਂ ਸਿਖਾਏ ਤੇਰੇ ਘਰਦਿਆਂ ਨੇ?
ਇਹ ਵੇਖ ਲੈ ਸੰਸਕਾਰ
ਨਾ ਨਾ
150 ਦੇ ਨਿਬੇੜ ਗੱਲ
ਵੇਖ ਲੋ ਇਹਨਾਂ ਦੇ ਵੇਖ ਲੋ
ਇਹ ਡੇਢ ਸੌ ਹੀ ਨਹੀਂ ਲਈਦਾ
100 ਤੋਂ ਥੱਲੇ ਨਹੀਂ 100 100 ਦੇ ਗੱਲ
ਪਤਾ ਨਹੀਂ ਕਿਵੇਂ ਦਾ ਸਿਖਾ ਕੇ ਭੇਜਿਆ ਘਰਦਿਆਂ ਨੇ।
ਨਾ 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 ਨਾ
ਹੈ? ਵੇਖ ਲੈ ਖੱਚ ਜਾਂਦੇ।
100 ਚ ਬਸ 100 100
ਨਾ ਨਾ
ਇਹ ਐ ਕਰਦੇ ਵਾ ਭੇਜ ਗਏ ਅੰਕਲ ਹੋਣਾਂ ਨੂੰ ਐ ਝੂਠੇ ਕਰ ਕਰ ਦੇਈ ਆਉਂਦੇ ਵੇਖ ਲੈ।
ਹੁਣ 75 ਦਾ ਨਾ ਕੱਢੀ ਮਾਤਾ ਮਾਤਾ ਇੱਕ ਮਿੰਟ ਓਏ ਇੱਕ ਦਹਾਂ ਦਾ
ਕਾਰਡ ਦਿਓ ਚਾ ਝੂਠੇ ਕਰ ਕਰ ਦੇਈ ਆਉਂਦੇ ਬਈ।
ਅਗਲਾ ਬਾਹਰ।
ਥੋੜੇ ਥੋੜੇ ਆ ਬੰਦੇ ਥੋੜੇ ਹੀ ਆ।
ਥੋੜੀ
ਥੋੜੇ ਆ। ਐ ਛੋਟਾ ਹੱਥ ਕਰਾ ਕੇ ਆਏ ਹੁੰਦੇ ਜਿਵੇਂ ਵੇਖੀ ਬੰਦੇ ਲੈ ਉਤਰੇ। ਵੇਖੀ।
ਕਰਾ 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 ਦੇ
ਲਓ ਵੀ ਮਿੱਤਰੋ ਕਰੀਏ ਜਾ ਕੇ ਕੱਪੜੇ ਵਿਆਹ ਵਾਲੇ ਟਰਾਈ
ਲੱਗਣਾ ਹੁਣ ਆਪਾਂ ਵੇਖੀਏ ਟਰਾਈ ਕਰੀਏ ਸਿਲੈਕਟ ਕਰਕੇ ਸਾਰਾ
ਲਓ ਵੀ ਮਿੱਤਰੋ ਹਾਂ ਬਈ ਕਰੋ ਸਿਲੈਕਟ ਫਿਰ।
sanover daviah ਵਾਸਤੇ ਸਪੈਸ਼ਲ ਆਏ
ਡਨ ਡਨ ਡਨ
ਹਾਂ ਵਧੀਆ ਵੇਖੀ ਨੂੰ ਕੁੜਤੇ ਪਜਾਮੇ ਵਧੀਆ ਚੀਜ਼ ਹੈ। ਤੈਨੂੰ ਕਿਹੜੀ ਚੀਜ਼ ਵਧੀਆ ਲੱਗੀ?
ਮੈਂ ਕਾਲਾ ਕੁੜਤਾ ਸਵਾਉਣਾ ਕੋਟ ਪੈਂਟ ਕੋਟ ਪੈਂਟ ਤੇ ਵੀਰ ਲਾਈਨਿੰਗ ਵਾਲਾ ਕਹਿੰਦਾ ਤੇ ਮੈਂ ਪਲੇਨ ਕਹਿੰਦਾ ਵਾ ਮੈਨੂੰ ਸਮਝ ਨਹੀਂ ਆਉਂਦੀ
ਕਾਲਾ ਕੁੜਤਾ? ਕਾਲਾ ਕੋਟ ਪੈਂਟ। ਬਹੁਤ ਘੈਂਟ ਲੱਗੂ ਇਹ। ਨਹੀਂ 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 ਆ ਲਾਈਨਿੰਗ ਹੀ ਲੈ।
ਬਈ ਲਾਈਨਿੰਗ ਲੈ ਜਸਪਾਲ
ਲਾਈਨਿੰਗ ਵਧੀਆ ਨਾ।
ਇੱਕ ਪਲੇਨ ਕਢਾਇਓ ਸਹੀ ਚੈੱਕ ਤਾਂ ਕਰੀਏ ਕੋਲੇ ਰੱਖ ਕੇ
ਇਹ ਤੇਰੇ ਕੱਪੜਾ ਕਿੰਨਾ ਕੁ ਲੱਗੂ? ਅੱਧਾ ਕੁ ਮੀਟਰ ਲੱਗੂ।
ਨਹੀਂ ਨਹੀਂ। ਅੱਧਾ ਜ਼ਿਆਦਾ ਅੱਧੇ ਦਾ ਭਰਾਵਾ ਤੂੰ ਸਾਰੀ ਸੂਟ ਬੰਦਾ
ਪਲੇਨ ਕਢਾਇਓ ਬੜਾ ਇੱਕ। ਪੂਰਾ ਜੈਡ ਬਲੈਕ ਪੂਰਾ ਜੈਡ ਬਲੈਕ ਕਢਾਇਓ ਯਾਰ ਜੈਡ ਬਲੈਕ
ਜੈਡ ਬਲੈਕ ਕਢਾ ਦੋ ਯਾਰ। ਮੇਰੇ ਵੀ ਦੇ ਦੋ ਕੱਪੜੇ ਜਿਹੜੇ ਹੈਗੇ ਆ।
ਉਹ ਸੱਚ ਇਹਦਾ ਤਾਂ ਕਰਾ ਟਰਾਈ ਯਾਰ
ਜਿਹਦੇ ਜਿਹਦੇ ਕਰਕੇ ਚੇਚਾ ਆਏ ਤੁਹਾਨੂੰ ਫੋਟੋ ਫੇਰ
ਆ ਟਰਾਈ ਤਾਂ ਕਰੀਏ। ਆ ਜਿਹਦੇ ਕਰਕੇ ਆਏ ਚੇਚਾ।
ਜਿਹਦੇ ਕਰਕੇ ਵਾਕਈ ਯਾਦ ਭੁੱਲ
ਲਓ ਜੀ ਹਜੇ ਜਿਹੜੇ ਕੁੜਤੇ ਪਜਾਮੇ ਅਸੀਂ ਹਜੇ ਜਿਹੜੇ ਕੁੜਤੇ ਪਜਾਮੇ ਸਵਾਏ ਆ ਹੁਣ ਆਉਣ ਜਾਣ ਨੂੰ ਸਵਾਏ ਡੱਬੇ ਡੁੱਬੇ ਦੇਣ ਜਾਣੇ ਤਾਂ ਡੱਬੇ ਵੰਡਣ ਜਾਣੇ ਆ।
ਪਰ ਮੈਂ ਸਨੋਰਾ
ਸੋ ਹੁਣ ਉਹ ਕੁੜਤੇ ਪਜਾਮੇ ਤਾਂ ਆਪਾਂ ਜਾਵਾਂਗੇ।
ਆਪਾਂ ਜਾਵਾਂਗੇ ਡੱਬੇ
ਸੋ ਉਹ ਤਾਂ ਸਵਾਏ ਸਟਿਚ ਕਰਾਏ ਜਿਹੜੇ ਵਾਲੇ ਕੁੜਤੇ ਪਜਾਮੇ ਆ। ਤੇ ਬਾਕੀ ਜਿਹੜੇ ਵਿਆਹ ਵਾਲੇ ਆ ਉਹ ਆਪਾਂ ਬਾਅਦ ਚੋਂ ਆਵਾਂਗੇ ਲੱਭ ਕੇ ਸੋਚ ਕੇ।
ਉਹ ਅਜੇ
ਹਾਂ ਜਿਹੜੀ ਆਪਣਾ ਉਹ ਸਾਰਾ ਸੂਟ ਸਾਟ ਜਿਹੜਾ ਪਾਉਣਾ ਵਾ।
ਮਨੀਸ਼ ਮਲਹੋਤਰਾ ਨੂੰ ਭੇਜਿਆ ਵਾ ਉਹ ਦੱਸੂਗਾ ਤੇ ਫੇਰ
ਹਾਂ ਉਹ ਸਾਰਾ ਸੋਚ ਕੇ ਐਨ ਤਰੀਕੇ ਨਾਲ ਬਣਾਵਾਂਗੇ।
ਹੁਣ ਕੋਟ ਪੈਂਟ ਵੇਖਦੇ ਆ
ਬਾਕੀ ਬੰਦੇ ਨਾਲ ਸਿਆਣੇ ਆਏ ਵੈਸੇ ਮੇਰੇ।
ਆਪਾਂ ਬਾਈ ਤੈਨੂੰ ਓ ਯਾ ਯਾ ਯਾ
ਫੈਸ਼ਨ ਫਰੀਕ ਵਾਲੇ ਜਿਨ੍ਹਾਂ ਨੂੰ ਪਤਾ।
ਓਏ ਆ ਆ ਆ ਬਲੈਕ ਹੈ ਨਾ ਮੈਂ ਆ ਜਿਹੜਾ ਆ ਬਲੈਕ ਆ ਬਲੈਕ ਹੈ ਨਾ ਮੈਂ
ਆ ਕੀ ਬਣਿਆ ਫਿਰਦਾ ਪੋਲਰ ਬੀਅਰ ਜਿਹਾ
ਹਾਂ ਆ ਆਈ ਸ਼ਾਈ ਆ ਆਈ ਓਕੇ ਬਈ। ਆ ਲਾ ਜਾਣ ਆ ਸ਼ਾਈਨਿੰਗ ਵਾਲਾ। ਘੈਂਟ ਆ।
ਕਿਉਂਕਿ ਉਹ ਲਾਈਨਿੰਗ ਵਾਲਾ ਮੈਂ ਪਾਇਆ ਹੋਇਆ ਅੱਗੇ
ਕੱਪੜਾ ਹੁਣ ਹਰੇਕ ਤਰ੍ਹਾਂ ਦੇ ਪਏ ਹਰੇਕ ਚੀਜ਼ ਪਈ ਹੈ ਨਾ।
ਪਰ ਗੱਲ ਤਾਂ ਕੀ ਆ ਗੱਲ ਤਾਂ ਹੋਰ ਕੋਈ ਨਹੀਂ ਮੈਂ ਕੀ ਆਨਾ
ਹਰੇਕ ਚੈੱਕ ਚੁੱਕ ਹਰੇਕ ਚੀਜ਼ ਹੈ ਨਾ। ਕੋਈ ਫੌਜੀ ਜੈਕਟ ਬਣਾਉਣੀ ਕਿਸੇ ਨੇ ਕੋਈ ਜੈਕਟ ਬਣਾਉਣੀ
ਬਕਵਾਸ ਕੀਤੀ ਮੈਂ ਲੱਤ ਤੋੜ ਦੇਣੀ ਚੁੱਪ ਕਰ
ਓਏ
ਸਾਰਾ ਕੁਝ ਹੀ।
ਨਾ ਕਰ ਨਾ ਕਰ ਮੈਂ
ਗੁੱਗੂ ਓਏ ਸਨੋਰਾ ਕਾਲਾ ਦਾ ਸਵਾਲ ਪਰ ਤਾਂ ਵੇਟਰਾਂ ਦਾ ਵੀ ਕਾਲਾ ਹੀ ਹੁੰਦਾ।
ਨਹੀਂ ਭਾਈ ਯਾਰ ਸਰਦਾਰੀ ਟੌਰ ਟਾਈ ਦਾ ਪੱਗ ਲਦਾ
ਨਹੀਂ ਆਪਾਂ ਵੇਟਰ ਆਪਾਂ ਪਹਿਲਾਂ। ਨਾ। ਨਹੀਂ ਆਪਾਂ ਉਹ ਹਿਸਾਬ ਨਾਲ ਕਰਾਂਗੇ ਤੇਰੇ ਤੇਰੇ ਕਰਕੇ ਮੈਨੂੰ ਬੰਦੇ ਨਾ ਬਦਲਨੇ ਪੈਣ ਭਾਵੇਂ।
ਉਹਦਾ ਉਹ ਤਾਂ ਕੁੰਡੀ ਉਹ ਤਾਂ ਕੁੰਡੀ ਮੁੱਛ ਨਹੀਂ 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 ਉਹ
ਜਿਹੜੀ ਬੰਨੀ ਮਰੂਨ ਇਹਨੇ ਪੱਗ ਨਹੀਂ ਇਹਨੇ ਟੋਪੀ
ਰਸਟ ਕਲਰ ਰਸਟ ਰਸਟ ਕਲਰ.
ਬੰਨੀ ਆ ਰਸਟ ਬੰਨੀ ਬੜੀ ਉਹਦੀ ਯਾਰ
ਇਹਨੇ ਉਹ ਟੋਪੀ ਲੈਣੀ ਜਿਹੜੀ ਵੇਟਰ
ਉਹ ਰਸਟ ਨਹੀਂ ਉਹ ਹੋਰ ਹੈ ਤੇਰਾ ਰੰਗ।
ਰਸਟ ਇਹਦੇ ਨਾਲ ਬੰਨਣੀ ਆ ਜਿਹੜਾ ਉਹ ਸੀ ਗ੍ਰੀਨ ਜਿਹਾ ਨਹੀਂ ਚੱਲਦਾ ਪਿਆ
ਇਹਦੇ ਨਾਲ ਬਈ ਤੇਰੇ ਨਾਲ ਸੀ ਨਾ ਨਾ ਸਨੋ
ਪੀਚ
ਕਲਰ ਇੱਕ
ਜਾ ਪੀ ਪੀਚ ਨਹੀਂ ਉਹ ਜਿਹੜੀ ਅ, ਪਿਆਜੀ ਕਲਰ ਆ ਪਿਆਜੀ ਪਿਆਜੀ ਕਲਰ ਲਾਈਟ ਪਰਪਲਿਸ਼ ਜਾਂ ਪਿਆਜੀ ਜਾਂ ਕਲਰ
ਪੀਚ ਪੀਚ। ਪਿਆਜ਼ ਪਿਆਜੀ। ਹਾਂ ਪਿਆਜੀ ਪਿਆਜੀ ਹਾਂ ਪਿਆਜੀ ਹਾਂ ਪਿਆਜੀ।
ਆ ਮੈਂ ਦਿਖਾਉਣਾ ਮੈਂ ਦਿਖਾਉਣਾ ਉਹ ਕਲਰ।
ਕੱਢ ਕੇ ਕੱਢਦਾ ਮੈਂ ਚੈੱਕ ਕਰਾਉਣਾ ਆਪ ਤੁਹਾਨੂੰ
ਕਿੱਥੇ ਪਿਆ ਜੀ? ਥੱਲੇ ਸ਼ਰਟ ਆ ਲਈ ਓਏ। ਥੱਲੇ ਆ ਸ਼ਰਟ।
ਆ ਨਹੀਂ ਆ ਲਿਆ ਸੋਹਣੀ ਲੱਗੂ ਪਿੰਕ ਪਿੰਕ
ਇਹ ਤਾਂ ਸਾਲਾ ਮੈਨੂੰ ਬੀਬੀ ਵਾਲੇ ਸੂਟ ਲੱਗਦੇ ਆ।
ਨਹੀਂ ਨਹੀਂ।
ਹਾਂ।
ਬੰਦੇ ਵਾਲੇ ਆ।
ਬੰਦੇ ਵਾਲੇ ਹੀ ਆ।
ਹਾਂ ਡਿਜ਼ਾਈਨਰ ਹੈ ਨਾ ਇਹ। ਉਹ ਜਾਵੇ ਜੇਠਾ ਦਾ ਨਹੀਂ ਪਾਉਂਦਾ ਹੁੰਦਾ ਕੱਪੜੇ ਫੁੱਲਾਂ ਵਾਲੇ
ਆਪਾਂ ਜਾਗੋ ਤੇ ਜਿਹੜਾ ਕੁੜਤਾ ਪਜਾਮਾ ਸਵਾਉਣਾ ਵਾ ਸਟਿਚ ਕਰਾਉਣਾ ਜਿਹੜਾ ਉਹ ਬਲੈਕ ਉਹ ਜਿਹੜੀ ਦੱਸਿਆ ਡਿਜ਼ਾਈਨਰ ਜਿਹੜਾ ਆਪਾਂ।
ਉਹ ਮੇਰੀ ਗੱਲ ਸੁਣ ਯੈਲੋ ਕਲਰ ਦਾ ਆਪਾਂ ਹਲਦੀ ਤੇ
ਨਹੀਂ ਆਹ ਹੀ ਕਲਰ ਜ਼ਿਆਦਾ ਵਧੀਆ ਚੱਲਦਾ ਨਹੀਂ ਇਹ ਪਾਕਿਸਤਾਨੀ ਬੋਸਕੀ ਵੀਰ ਜੀ ਵੇਖੋ।
ਬੋਸਕੀ ਪਾਕਿਸਤਾਨ ਵਾਲੀ ਜਿਹੜੀ ਆ?
ਆ ਲਿਖਿਆ ਹੈ ਉਰਦੂ ਚ
ਹਾਂ।
ਨਹੀਂ ਪਾ- ਅਹ ਦੂਜੀ ਤੁਹਾਨੂੰ ਤੁਸੀਂ ਐਡੇ ਵੱਡੇ ਯੂਟਿਊਬਰ ਸਾਨੂੰ ਗੱਲ ਦੇ ਗਈ
ਨਹੀਂ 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 ਆਹ ਚੀਜ਼ ਚਾਹੀਦੀ ਸੀ ਆ ਗਈ ਆ। ਇਹ ਉਦੋਂ ਦੀ ਇਹ ਇੱਕ ਚੀਜ਼ ਕਰੀ ਨੇ ਬੋਸਕੀ ਚਾਹੀਦੀ ਆ।
ਆ ਗਈ ਬੋਸਕੀ ਤੁਹਾਨੂੰ ਕਿਹਾ
ਚਲੋ ਇਹਦਾ ਇੱਕ ਇੱਕ ਕਰ ਦੋ ਸਟਿਚ ਇਹ ਵੀ। ਦੂਜਾ ਕਿੱਥੇ ਆ ਮੁਸ਼ਕਿਆ ਆ ਇਧਰ ਆ ਓਏ।
ਸਾਡੇ ਵਿਆਹ ਮੈਂ ਕਰਾ ਕੇ ਗੁਰਮੁਖ ਦਾ
ਉਹ ਉਹ ਕੋਈ ਨਾ ਪੈਸੇ ਮੈਂ ਕਰ ਲੂੰ ਆਪੇ ਐਵੇਂ ਟੈਨਸ਼ਨ ਲਓ ਕਰ ਲੂੰ ਪੈਸੇ ਨਾਲ।
ਹੈ ਕੀ ਕੀ ਕਰ ਲੂਗਾ
ਬੋਸਕੀ ਆ ਗਿਆ ਕੱਪੜਾ ਜਿਹੜਾ ਕੁੜਤੇ ਮੇਰਾ। ਬਾਈ ਅਸੀਂ ਖਾਧਾ ਸਾਰਾ ਕੁਝ ਤੇ ਕੈਮਰਾ ਚਲਾਉਣ ਦਾ ਚੇਤਾ ਭੁੱਲ ਗਿਆ ਸੀਗਾ।
ਉਹ ਮਾਫੀਨਾਮਾ ਹਜੇ ਵੀ ਨਹੀਂ ਰੱਜਦਾ। ਬਸ ਇਹੀ ਭੁੱਖੇ ਬੰਦੇ ਰਜਾਉਣ ਆਏ ਆ ਅਸੀਂ।
ਅਸੀਂ ਖਾਦਾ ਸਾਰਾ ਕੁਝ।
ਕਿਸੇ ਭੁੱਖੇ ਨੂੰ ਰਜਾਇਆ ਏ ਤੇ ਦੱਸ ਖਾਂ।
ਆ ਵੇ।
ਹਾਂ ਤੈਨੂੰ
ਚਲੋ ਬਈ।
ਲੈ ਹੁਣ ਸਨੋਰਾ ਕੋਟ ਪੈਂਟ ਕਿੱਥੇ ਆ?
ਹੋਰ ਜੀ ਕੀ ਹਾਲ ਚਾਲ ਨੇ?
ਵਧੀਆ ਵਧੀਆ
ਹਾਂ ਵਧੀਆ ਜੀ। ਲਓ ਜੀ ਲਿਆਓ ਕੱਪੜੇ।
ਆ ਹੀ ਹੈ ਸਨੋਵਰ ਦਾ
ਹਾਂਜੀ ਹਾਂਜੀ ਆਹੀ ਆ।
ਉਹ ਬਾਹਰ ਲੱਗਾ ਆਪਣੇ ਉਹ ਸਾਹਮਣੇ
ਕਿਆ ਬਾਤ
ਵਾਹ ਜੀ ਵਾਹ ਕਿਆ ਬਾਤ ਹੈ। ਜਿਹੜੇ ਆ ਤੁਸੀਂ ਆ ਬਟਨ ਲਾਤੇ ਜਿਹੜੇ ਆ ਮੈਂ ਸਿਲੈਕਟ ਕਰ ਗਿਆ ਬਟਨ ਉਦਣ।
ਨਹੀਂ ਕਿਆ ਬਾਤ ਹੈ ਸਨੋਵਰ ਬਾਈ
ਕਿਆ ਯਾਰ ਕਿਆ ਚੀਜ਼ ਬਣਾਈ ਪਈ। ਉਹ ਚੀਜ਼ ਕੀਤੀ ਨਾ ਆਪਾਂ ਜਿਹੜੀ ਕਿਹਾ ਸੀ।
ਮੈਂ ਮੈਂ ਉਹੀ ਚੀਜ਼ ਜੋ ਤੁਸੀਂ ਚੰਪਾ ਉਹ ਬਾਈ ਕਰਾਵਾਂਗੇ ਤੁਹਾਨੂੰ ਅਗਰ ਪਾ ਕੇ ਵੇਖੋ ਉਹਦਾ ਇੱਕ ਮਿੰਟ ਉਹ ਧੋਣਾ ਕੋਈ
ਹਾਂ। ਅਸੀਂ ਪਾ ਕੇ ਓਕੇ ਓਕੇ ਲੈ ਆਹੀ ਪਿਆਰ ਆ ਬਸ।
ਉਹ ਕੋਈ ਚੱਕਰ ਨਹੀਂ ਬਸ ਇਹ ਤੇ ਬਾਈ ਬਾਲਾ ਬੰਬ ਲੱਗਣਾ ਨਾ ਚਾਂਪਾਂ ਵਾਲਾ
ਆ ਜਿਹੜੇ ਦੀ ਆ ਬਟਨ ਲਾ ਦੇ ਨਾ ਜਿਹੜੀ ਆ ਚੀਜ਼। ਹਾਂ ਆ ਚੀਜ਼ ਕਹਿੰਦਾ ਹਾਂ।
ਆ ਚਾਪਾ ਬਾਈ ਕਰਾਂਗੇ ਉਹ ਬਾਈ ਕਾ ਤੋਂ ਪਵਾ ਲਈਏ ਨਾ ਉਨੀ ਕੀ ਨਾ ਕੋਈ ਰਹਿ ਜਾਏ
ਕਲਰ ਆਪਾਂ ਨੇਵੀ ਚ ਕਰਨਾ ਵਾਈਟ ਚ ਨਹੀਂ।
ਵੈਰੀ ਗੁੱਡ
ਮੈਂ ਨੇਵੀ ਕਰਾਂਗਾ ਤੁਸੀਂ ਜਿਹੜਾ ਲਿਖਾ ਕੇ ਉਹੀ ਕਰਾਂਗਾ ਕੱਪੜ ਪਾ ਕੇ
ਹਾਂ ਨੇਵੀ ਕਰਾਂਗੇ। ਪੈਂਟ।
ਪੈਂਟ ਦੋ
ਆ ਗੁਰਸੇਵਕ ਦਾ ਬਾਹਰੋਂ ਫੋਨ ਆਈ ਜਾਂਦਾ।
ਫਿਟਿੰਗ ਜਿੰਨੇ ਬਲੇਜ਼ਰ ਪਾ ਲਾ ਸਾਰੇ ਫਿਟਿੰਗ ਆ ਮੇਰੇ ਨਹੀਂ ਗਏ ਫਿਟਿੰਗ ਫਿਰ ਵੀ ਕਿੱਡੀ ਵਧੀਆ ਆ ਰਹੀ।
ਬਾਈ ਮੈਂ ਨਾ ਸੀਰੀਅਸਲੀ ਬਈ ਐਡਾ ਘੈਂਟ ਲੱਗਣ ਡਿਆ ਨਾ ਸਰੋਵਰਾ ਆ ਵੀ ਲਾ
ਨਹੀਂ ਯਾਰ
ਆਹ ਵੇ ਲੋ ਆਹ ਵੇ
ਆਹ ਨਮੂਨੀਆ ਨਾ ਕਰਾ ਲਈ
ਉਹ ਇੱਥੇ
ਤੇਰੇ ਫਿਟਿੰਗ ਕਿਸੇ ਦੇ ਨਹੀਂ ਆਉਣੀ ਗੀ
ਨਹੀਂ ਚਲ ਮਜ਼ਾਕ ਛੱਡ ਕੇ ਫਿਟਿੰਗ ਜਮਾਂ ਘੈਂਟ ਲੱਗਾ।
ਇੱਧਰ ਹੁਣ ਬਣਾ।
ਕੁੜਤੇ ਦੀ ਵੀ
ਸੱਚੀ ਆ ਆ ਆ ਬੜਾ ਘੈਂਟ ਲੱਗਾ ਓਏ
ਹਾਂ ਬੜਾ ਵੱਡਾ ਨਹੀਂ ਡੋਲਾ
ਬਈ ਨਾ ਨਾ ਕੁੜਤੇ ਦੀ ਫਿਟਿੰਗ ਵੀ ਸੋਹਣੀ ਆ ਬਲੇਜ਼ਰ ਦੀ ਵੀ ਸੋਹਣੀ ਆ ਮੈਂ ਨਾ ਕਹਿੰਦਾ ਬਲੇਜ਼ਰ ਜਿਹਦੇ ਜਿਹਦੇ
ਇਹ ਆ ਇਧਰ ਵੇਖੀ ਕੜਾ ਲੈਣਾ ਇਹਨੂੰ ਕੋ ਪਵਾਲੀ ਕੇ ਨਾਰ ਚੜ੍ਹ ਜੇ ਹੋਰ।
ਬਲੇਜ਼ਰ ਕਿੱਦਾਂ
ਆ ਕੀ ਹੋਏ ਅੱਛਾ।
ਦੌੜਾ
ਲੈਣਾ ਜੋੜਾ ਬਹੁਤ
ਪਰ ਘੈਂਟ ਲੱਗਣ ਡਿਆ ਬਈ ਮਜ਼ਾਕ
ਓਏ ਉਹ ਫੋਨ ਲਾਉਂਦਾ ਮੈਂ ਚੱਕਰ ਨਹੀਂ ਦਾ ਉਹਨੂੰ ਐ ਨਾ
ਆ ਜ਼ਿਆਦਾ ਘੈਂਟ ਆ ਯਾਰ ਆ ਜ਼ਿਆਦਾ ਘੈਂਟ ਆ।
ਆ ਵੀ ਸੋਹਣਾ ਲੱਗਾ।
ਦੂਜਾ ਲੈ ਆਓ।
ਇੱਕ ਹੋਰ ਦਿਖਾਵਾਂ।
ਉਹ ਕਹੋ ਆ ਵੀ ਹਾਂ ਪਰ ਨੀਲਾ
ਹਾਂ ਆ ਜ਼ਿਆਦਾ ਘੈਂਟ ਆ
ਆ ਦੋਵਾਂ ਦੋਵਾਂ ਨੂੰ ਜ਼ਿਆਦਾ ਸਹੀ ਆ ਵਾਲਾ
ਕੁੜਤਾ ਘੈਂਟ ਲੱਗਦਾ ਹਨਾ ਨਾਲ ਜਿਵੇਂ ਚਿੱਟੀ ਪੱਗ ਬੰਨ੍ਹੀ ਸੋਹਣਾ ਲੱਗਦਾ ਪੱਬ ਦਾ
ਇੱਕ ਬੋਸਕੀ ਵੀ ਸੀ ਦਿਓ ਆਪਣਾ।
ਸੀ ਦੰਨੇ
ਇੱਕ ਬਰੋਸਕੀ ਆ ਇਹਦਾ ਸੋਹਣਾ ਬੋਸਕੀ ਇਹਦਾ। ਉਹ ਤੈਨੂੰ ਰੰਗ ਦਿੰਦਾ ਤੇਰਾ ਏ?
ਉਹ ਉਹ ਉਹਨੇ ਜਿਹੜਾ
ਹਾਂ ਵੇ।
ਹਾਂ ਸਲਵਾਰ ਹਜੇ ਬੰਨ੍ਹੀ ਆ।
ਪਠਾਨੀ ਕਿੱਥੇ ਅ, ਸਲਵਾਰ ਕਿੱਥੇ ਆ
ਹੱਥ ਕੱਢ ਦਿਓ ਮੀਆਂ ਜੀ ਦੇ ਹੱਥ ਕੱਢ ਦਿਓ ਹੱਥ ਕੱਢ ਦਿਓ।
ਐ ਤੋਂ ਪਹਿਲਾਂ ਮੀਆਂ ਦੇ ਹੱਥ ਕਟਾ ਦੇ ਸਾਡੇ ਕੋਲ ਬਣਾ ਤਾਂ ਲੈਂਦੇ
ਸਾਰਾ ਸਾਡਾ ਮੰਨ ਲੈਣ
ਆਂਦਾ ਹੱਥ ਕੱਟ ਦੋ ਨਹੀਂ ਨਹੀਂ ਹੱਥ ਕੱਟ ਦੋ ਆ ਸਲਵਾਰ ਕਿਹਨੇ ਬਣਾਉਣੀ ਜਿਹੜੀ ਥੱਲੇ ਪਈ ਆ
ਉਹ ਜ਼ਿਆਦਾ ਘੈਂਟ ਲੱਗਾ ਯਾਰ।
ਵੀਰ
ਇਹ ਮੰਮੀ ਨਹੀਂ ਪਾਉਣੀ ਤੂੰ ਕੱਟ ਦਾ ਉਹ ਘੱਟ ਦਵਾਉਂਦਾ ਵੀ ਹੱਥ ਕੱਟ ਕੇ ਤੇ ਬਾਅਦ ਚ ਫਿਰ ਤੈਨੂੰ ਬੀਬੀਆਂ ਹੀ ਸਲਵਾਰ ਪਾਉਣੀ ਪੈਣੀ ਵੀਰ
ਹੱਥ ਦਾ ਪਰ ਸਲਵਾਰ ਨਹੀਂ ਪਾਉਣੀ ਚਾਹੀਦੀ ਆਪਣੇ ਪਠਾਨੀ ਉਹ ਨਹੀਂ ਪਾਉਣੀ ਚਾਹੀਦੀ ਆਪਣੇ ਆਪਾਂ ਨੂੰ ਸਰਦਾਰਾਂ ਨੂੰ।
ਉਹ ਨਹੀਂ ਪਾਉਣਾ ਉਹ ਚੱਲ ਉਹਨੂੰ ਵੈਸੇ
ਖੁੱਲਾ ਕੁੱਤਾ ਖੁੱਲਾ
ਤੂੰ
ਸ਼ੌਂਕ ਸੀਗਾ
ਉਦਾਂ ਪਾ ਲਓ
ਵੀ ਆਹ ਪਜਾਮਾ ਪਾਇਆ ਕਰ।
ਹਰੀ ਸਿੰਘ ਨਲੂਏ ਨੇ ਉਹਦਾ ਸਲਵਾਰਾਂ ਪਾ ਕੇ ਤੋਰਿਆ ਸੀ।
ਹਾਂ ਇਹ
ਆਹ ਮੰਮੀ ਸਲਵਾਰ ਪਾ। ਸਾਲਾ ਸੱਚੀ ਪਾ।
ਨਹੀਂ ਤੈਨੂੰ ਕਿਹਾ ਤੈਨੂੰ ਕਿਹਾ ਕਿੰਨੇ ਸੀ ਓਏ
ਭਰਾਵਾ ਆਪ ਬਣਵਾਉਣੀ ਸੀ ਕਿਹਾ
ਇਹਨੇ ਆਪ ਕਿਹਾ ਵੀਰੇ ਆਪ ਕਿਹਾ ਅਸੀਂ ਇਹਨੂੰ ਰੋਕਿਆ
ਨਹੀਂ ਨਹੀਂ ਆਪ ਹੀ ਨੇ ਕਿਹਾ
ਤੇ ਹੈ ਸੋਹਣੀ ਆ।
ਹਾਂ ਹਾਂ
ਇਹ ਇਹ ਕਹਿੰਦਾ ਮੈਂ ਅਰਜਨ ਦਾ ਲਵਾਂ
ਆਪਣੇ ਨੂੰ ਸੋਹਣੀ ਲੱਗਦੀ ਹੈ ਬਹੁਤ ਘੈਂਟ ਆ।
ਇਹ ਨਾ ਪੂਰਾ ਸਰੀਰ
ਇਹ ਚਾਹੀਦਾ ਨਾ।
ਓਏ ਇਹਨੇ ਨਾ ਓਏ ਇਹਨੇ ਵਿਖਾਇਆ
ਮੇਰੇ ਵਾਂਗੂ ਨਾ ਉਹਨੂੰ ਚੰਗੀ ਲੱਗਦੀ ਹੈ
ਕੱਦ ਕਾਠ ਚਾਹੀਦਾ।
ਇਹਨੇ ਵਿਖਾਇਆ ਅਰਜਨ ਪਰ ਇਹਦਾ ਬਣ ਗਿਆ ਦਰਜਨ।
ਇਹ ਕਿ ਮੋਟੀ ਸੈਵਨ ਲਿਆ ਕੇ
ਓਏ ਓਏ ਓਏ
ਇਹਨਾਂ ਇਹਨਾਂ ਮੈਂ ਡੰਡਾ ਬਣਾਓ ਇਹਦਾ।
ਨਹੀਂ ਇਹ ਜੇ
ਓਏ ਮੂੰਹ ਟੇਢਾ ਕਰਕੇ ਆਪ ਹੀ ਵੇਂਦਾ ਵੀ ਕੀ ਬਣ ਗਿਆ।
ਨਹੀਂ ਸੋਹਣੀ ਬਣ ਗਈ ਪਰਾਂ ਹੀ ਪਰਾਂ ਹੋ
ਨਹੀਂ ਨਹੀਂ ਸੋਹਣਾ ਲੱਗਦਾ ਹੱਸਦੇ ਆ ਜੁੱਤੀ ਪਾਣਾ ਜੁੱਤੀ ਨਾਲ ਜਾਣ ਆ ਜੁੱਤੀ ਨਹੀਂ ਹੈ ਜੁੱਤੀ ਨਹੀਂ
ਤੈਨੂੰ ਆ ਤੈਨੂੰ ਆ ਤੈਨੂੰ ਤੈਨੂੰ ਆ
ਲਓ ਵੀ ਮਿੱਤਰੋ ਸਮੋਸੇ।
ਚੱਲ ਦੋ ਹਾਂ ਹੱਥ ਜਾ ਖਾਈ ਆ ਕਮੈਂਟ ਤੈਨੂੰ ਸਹੀ ਦੱਸੀ ਤੈਨੂੰ
ਸਮੋਸਾ।
ਸਮੋਸੇ ਵੀ ਆ ਗਏ ਪਹਿਲਾਂ ਪਕੌੜਿਆਂ ਨੂੰ ਢੇੜੇ ਪਾ ਕੇ ਹਟੇ ਤੇ ਹੁਣ ਸਮੋਸੇ।
ਆਜੋ। ਪਹਿਲਾਂ ਪਕੌੜਿਆਂ ਨੂੰ। ਅੱਜ ਸੰਡੇ ਆ ਚੀਟ ਡੇ ਅੱਜ। ਮੇਚਾ ਲਈ।
ਚੱਲ
ਤੂੰ ਲੈ ਮੇਚਾ।
ਨਹੀਂ ਇੱਧਰ ਹੀ ਖਿਲਾ ਦੇ ਯਾਰ ਉਹ ਉਹਨਾਂ ਕੋਲੋਂ ਲੈ ਕੇ ਜਾ
ਓਏ ਇੱਕ ਮਿੰਟ
ਆ ਵਿਆਹ ਮੇਚਾ ਲੈ ਲਓ ਮਾਸਟਰ ਜੀ ਆ ਹੈਗਾ।
ਨਹੀਂ ਮਾਸਟਰ ਜੀ ਉਹ ਮਾਸਟਰ ਜੀ ਇਹਦੇ ਨਾਲ ਮਿਲਣ ਲੱਗੇ ਹੋ ਲੋੜ ਹੀ ਨਹੀਂ ਇੱਕ ਗੇਟ ਤਾਂ ਹੈਗਾ ਦੋ
ਮਾਸਟਰ ਜੀ ਲੋੜ ਨਹੀਂ ਤੁਹਾਡੀ। ਮਾਸਟਰ ਜੀ ਰਹਿਣ ਦੋ। ਰਹਿਣ ਦੋ।
ਆ ਚੱਲ ਹੁਣ
ਦੋ ਗੇਟ ਚਾਰ ਉਂਗਲਾਂ ਬਾਹਰ ਲੱਤ
ਬਸ ਬਸ
ਜੋਤ
ਦੇ ਅੰਦੇ ਇੱਥੇ ਮੰਨਦਾ ਪੈਂਟ ਇੱਕ ਦੋ
ਜੋਤ ਨੂੰ ਲੈਣ ਦੇ ਆ।
ਉਹਨੇ ਲੈ ਲੈਣੀ ਰੁਕ ਜਾ
ਤਿੰਨ ਤਿੰਨ ਗਿੱਠਾਂ ਤੇ ਚਾਰ ਉਂਗਲਾਂ ਲੰਬਾ ਟੋਟਲ ਹੈਗਾ 6 ਗਿੱਠਾਂ ਦਾ 6 ਗਿੱਠ
ਇਹ ਮੈਂ ਲੱਫਾ ਮਾਰਦਾ
ਜੋ ਇਹ ਮਿੰਟੇ ਦਾ
ਛੇ ਗਿੱਠ ਲੈ ਦੇ।
ਕਿਹੜਾ ਫੋਨ ਬਹੁਤ ਚੱਲਦਾ
ਇਹ ਕੀ ਬੰਦਿਆਂ ਵਾਲਾ ਕੰਮ ਹੋਇਆ ਬਈ
ਇਹ ਕਿਹੜਾ ਫੋਨ?
ਆ ਮੰਮੀ ਨੂੰ ਖਵਾ ਦੀਆਂ ਵੀ ਚੁੱਪ ਕਰ
ਚਲੋ ਫਿਰ ਲੈ ਲਈਏ
ਓਏ ਹੈ ਇਹ ਵੇਖੀ ਨਾ ਕੀ ਕਰਦਾ ਘਰੇ ਕਹਿ ਗਿਆ ਕਹਿੰਦਾ ਜਿਵੇਂ ਨਿਕਲਣਾ ਨਾ ਘਰੇ ਕਹਿੰਦਾ ਅੱਜ ਮੰਮੀ ਇਹਨੇ ਇੱਥੇ ਪਏ ਨਾ
ਅੱਜ ਸਮੋਸੇ ਲੈ ਕੇ ਆਊ ਮੰਮੀ
ਸਮੋਸੇ
ਪੰਜ ਪੰਜ ਪਏ ਨੇ ਮੈਸੇਜ ਕਰਦਾ ਮੰਮੀ ਅੱਜ ਰੋਟੀ ਨਾ ਧਰਿਆ ਸਮੋਸੇ ਖਾਣੇ ਅੱਜ।
ਕਮਲਾ 6-7 ਦਿਨ ਖਾਣੇ ਇਹਨਾਂ ਨੇ।
ਉਹ ਕਮਲਿਆ ਜਿੱਡਾ ਸਮੋਸਾ ਇਹਨਾਂ ਦਾ ਸਾਰਾ
ਚਲੋ ਉਹ ਨਹੀਂ ਨਹੀਂ ਉਹ ਰਾਜ ਫੜਦੇ ਆ।
ਚੱਕ ਲਾ ਕੁਛ ਨਹੀਂ ਹੁੰਦਾ ਤੈਨੂੰ ਸੌ ਲੱਗੇ ਤੇਰਾ ਗਾਣਾ ਨਹੀਂ ਚੱਲਣਾ ਜੇ ਤੂੰ ਨਾ ਚੱਕਿਆ। ਨਾ ਨਾ ਚੱਕ ਕੇ ਨਾ ਹਾਂ ਜਾਂਦਾ ਹੀ ਇਹਨਾਂ ਕਿ ਜਿਵੇਂ ਤੁਸੀਂ ਬਲੇਜ਼ਰ ਸੋਹਣੇ ਨੇ ਲੋਈ ਲਈਦੀ ਆ ਕੱਪੜਾ ਹੀ ਮਹਿੰਗਾ ਪਾਈਦਾ
ਓਏ ਨਾ ਲੈ ਕੇ ਚੱਲ ਨਾਲ। ਹੈਂ? ਉਹ ਵੀ ਹੈ।
ਬਲੇਜ਼ਰ ਵਾਲੇ ਕੱਪੜੇ ਦਾ ਲੋਈ ਬਣਾਈ ਓਏ ਆਇਓ ਦਾ ਮੇਚਾ ਦਾ ਉਹਦਾ
ਆ ਵੇਖ ਲਾ ਆ ਇਹ ਲੋਈ
ਕਿਆ?
ਮੇਚਾ ਵੇਚ ਕੇ ਮੇਚਾ ਉਹਦਾ
ਲੰਦਾ ਮੇਚਾ ਦੋ
ਕਿਹਦਾ ਵਿੱਚ
ਓਏ ਇਹ ਇੱਕ ਮਿੰਟ ਦਾ ਮੇਚਾ ਲਈਏ।
ਉਹ ਨਹੀਂ ਮੈਂ ਖੁੱਲਾ
ਦੋ ਗੇਟ ਤਾਂ। ਇੱਕ ਦੋ ਚਾਰ।
ਇਹਦਾ ਲੱਗਣ ਰਿਹਾ ਕਰ
ਉਹ ਸਾਰਾ ਖਰਾਬ ਆ ਸਵੇਰ ਦੀ ਖਰਾਬ ਆ ਜਿੱਪ। ਆ ਜਾ ਆ ਜਾ ਆ ਜਾ ਖੁੱਲੀ ਨਹੀਂ ਖਰਾਬ ਆ।
ਸਾਲੇ ਨੇ ਬਾਇਓ ਚ ਨਾ ਅਕਾਲੀ ਦਲ ਦੀ ਨਿਸ਼ਾਨ ਲਾਇਆ ਤੱਕੜੀ ਵਾਲਾ ਕੁੜੀ ਇਹਨੂੰ ਵਕੀਲ ਸਮਝ ਕੇ ਸੈੱਟ ਹੋ ਗਈ।
ਤੱਕੜੀ ਜੀ। ਅਗਲੇ ਬਾਦਲਾਂ ਲਈ ਫੋਟੋ ਪਾਈ ਜਾਵੇ ਸਾਲਾ।
ਬਾਦਲਾਂ ਨਾਲ ਅਗਲੇ ਦਿਨ ਫੋਟੋ ਪਾਈ ਜਾਵੇ
ਉਹ ਬਲੌਗ ਮਾਰ ਗਈ। ਉਹਨੇ ਜਰਾ ਪੁੱਛਿਆ।
ਪ੍ਰਾਊਡ ਟੂ ਬੀ ਕਾਲੀ।
ਨਾ ਨਾ ਤੈਨੂੰ ਵਕੀਲ ਸਮਝਦੀ ਅਗਲੀ ਦਾ।
ਬਲੌਗ ਹੀ ਮਾਰ ਗਈ।
ਇਹ ਬਾਹਲੀ ਠੰਡ ਲਾਉਂਦਾ ਕੀ ਹੋਇਆ ਹੁਣੇ?
ਇਹ ਸਾਲਾ ਉੱਥੇ ਨਾ ਖਵਾਉਣ ਚਲ ਗਿਆ ਆਪਾਂ ਨੂੰ ਉੱਥੇ ਤੇ ਜਦੋਂ ਪੈਸੇ ਦੇਣ ਦੀ ਵਾਰੀ ਆਈ ਉਹਨਾਂ ਨੂੰ ਕਹਿੰਦਾ ਪੀਜੇ ਦੇ ਪੈਸੇ ਠੀਕ ਠੀਕ ਲਾ ਲਓ।
ਕੀ ਕਿਹਾ ਮੈਨੂੰ ਨਹੀਂ ਪਤਾ ਕੀ
ਓਏ, ਜਿਹੜੀ ਪੀਜ ਵਾਲੀ ਗੱਲ ਕਰਕੇ ਆਇਆ ਹੁਣੇ।
ਛੇਤੀ ਪਾਪਾ
ਕੈਂਚੀ ਫਿਰ ਮੈਂ ਵੀ ਬਾਤ ਨਹੀਂ ਹੂੰ
ਓਏ ਆ ਫਿਰ ਆਹ ਕੰਮ ਨਹੀਂ ਕਰਦੇ ਕੈਂਚੀ ਮਾਰ।
ਕੈਂਚੀ ਉਹ ਕਿੰਨਾ ਨਿੱਕਾ ਏ।
ਓਏ ਓਏ ਕੈਂਚੀ ਬਾਤ ਨਹੀਂ ਮੈਂ ਵੀ ਬਾਤ ਨਹੀਂ ਓਏ ਉਹ ਬੱਲਾ।
ਆਏ ਓਏ।